ਕਹਿੰਦੇ ਇੱਕ ਪਿੰਡ 'ਚ ਨਗੋਚੀ ਸੀ ਜਿਹੜਾ ਗਲਤੀਆਂ ਹੀ ਕੱਢਦਾ ਰਹਿੰਦਾ, ਜਿੰਨਾ ਮਰਜ਼ੀ ਚੰਗਾ ਕੰਮ ਕਰਦੇ ਉਹਨੇ ਵਿੱਚ ਗਲਤੀ ਕੱਢ ਦੇਣੀ, ਕੋਈ ਭਲੇ ਵਾਲਾ ਕੰਮ ਕੀਤਾ ਉਹ 'ਚ ਵੀ ਗਲਤੀ ਕੱਢ ਦੇਣੀ। ਸਾਰੇ ਪਿੰਡ ਵਾਲਿਆਂ ਨੇ ਸਲਾਹ ਕੀਤੀ, ਕਹਿੰਦੇ ਯਾਰ ਕੁਛ ਇਦਾਂ ਦਾ ਕਰੀਏ ਜਿਹ 'ਚ ਗਲਤੀ ਨਾ ਕੱਢ ਸਕੇ। ਕਹਿੰਦੇ ਬੜਾ ਲੱਭਿਆ ਤੇ ਕਿਤੋਂ ਪਤਾ ਲੱਗਾ, ਕਹਿੰਦੇ ਇੱਕ ਕੁੱਤਾ ਆ, ਉਹ ਕੁੱਤਾ ਇੰਨੀ ਤੇਜ਼ ਦੌੜਦਾ ਉਹ ਖੜੇ ਪਾਣੀ ਦੇ ਉੱਤੋਂ ਭੱਜ ਕੇ ਲੰਘ ਜਾਂਦਾ, ਡੁੱਬਦਾ ਨਹੀਂ। ਕਹਿੰਦੇ ਜੀ ਉਹ ਕੁੱਤਾ ਲਿਆਂਦਾ ਉਹਨਾਂ ਨੇ, ਕੁੱਤਾ ਭਜਾਇਆ ਪਾਣੀ ਤੋਂ, ਪਾਣੀ ਤੋਂ ਭੱਜ ਕੇ ਲੰਘ ਗਿਆ। ਉਹਨੂੰ ਕਹਿੰਦੇ ਬਈ ਹੁਣ ਦੱਸ ਇਹਦੇ 'ਚ ਗਲਤੀ ਕੀ ਹੈ, ਨੁਕਸ ਕੱਢ ਕੇ ਦਿਖਾ, ਇਹਦੇ 'ਚ ਕੱਢ। ਕਹਿੰਦਾ ਜਿਹੜਾ ਇਹ ਕੁੱਤਾ ਇਦਾਂ ਭੱਜ ਕੇ ਨਿਕਲਿਆ ਇਹਦਾ ਮਤਲਬ ਇਹਨੂੰ ਤੈਰਨਾ ਨਹੀਂ ਆਉਂਦਾ ਤਾਂ ਭੱਜ ਕੇ ਨਿਕਲਿਆ, ਉਹ 'ਚ ਵੀ ਗਲਤੀ ਕੱਢਤੀ। ਇਹਨਾਂ ਦਾ ਹਾਲ ਉਹ ਆ, ਜਾਂ ਤਾਂ ਨੁਕਸ ਕੱਢੀ ਜਾਣੇ ਦੂਜੇ ਦੇ, ਜਾਂ ਫਿਰ ਆਪਣੇ ਘਰ ਦੇ ਹੀ ਗੀਤ ਗਾਈ ਜਾਣੇ, ਆਪਣੇ ਬਾਪੂ ਬਾਰੇ ਕਹੀ ਜਾਣਾ, ਮੇਰੇ ਬਾਪੂ ਨੇ ਤਿਹਾੜ ਜੇਲ੍ਹ ਕੱਟੀ, ਉਹਨਾਂ ਨੇ ਅਗਰਤਾਲਾ ਜੇਲ੍ਹ 'ਚ ਰੱਖਿਆ, ਮੇਰੇ ਨਾਲ ਬਹੁਤ ਧੱਕਾ ਹੋਇਆ। ਧੱਕਾ ਮੇਰੇ ਨਾਲ ਨਹੀਂ, ਇਹ ਤੁਹਾਡੇ ਨਾਲ ਆ, ਤੇ ਤੁਸੀਂ ਪੰਜਾਹ ਸਾਲਾਂ ਤੋਂ ਸਾਡੇ ਨਾਲ ਜੁੜੇ, ਇਸ ਕਰਕੇ ਜੁੜੇ ਰਹੋ। ਉਹ ਬਿੱਲ ਦੇ ਕਨੈਕਸ਼ਨ ਬੰਦਿਆਂ ਦੇ ਨਾਂ ਤੇ ਜ਼ਿਆਦਾ, ਬੀਬੀਆਂ ਦੇ ਘੱਟ ਆ। ਤੇ ਜਿਹੜਾ ਬਿਜਲੀ ਦਾ ਬਿੱਲ ਦਾ ਹਿਸਾਬ ਲਾਓ, ਮਹੀਨੇ ਦਾ ਤਿੰਨ ਚਾਰ ਹਜ਼ਾਰ ਰੁਪਇਆ ਬਣ ਜਾਂਦਾ। ਸਰਕਾਰ ਚਾਹੁੰਦੀ ਅੱਧਾ ਵਰਗ ਤੇ ਉਦਾਂ ਬੰਦਿਆਂ ਦਾ ਬਾਹਰ ਕੱਢ ਦਿਓ, ਬੀਬੀਆਂ ਤੇ ਹੈ ਹੀ ਆਬਾਦੀ ਚ ਅੱਧੀਆਂ, ਤੇ ਇੱਕ ਨਾਲੇ ਦੇਣਾ ਵੀ ਹਜ਼ਾਰ ਸੀ, ਬਿਜਲੀ ਦਾ ਬਿੱਲ ਤਾਂ ਤਿੰਨ ਚਾਰ ਹਜ਼ਾਰ ਆ। ਤੇ ਰਹੀ ਗੱਲ ਹੁਣ ਉਹ ਮੈਂ ਦੱਸਣਾ ਜਿਹੜਾ ਇਹ ਗੀਤ ਗਾਉਂਦੇ ਆਪਣੇ ਪਿਤਾ ਦੇ ਕਿ ਉੱਥੇ ਜੇਲ੍ਹ ਕੱਟੀ, ਇੱਥੇ ਜੇਲ੍ਹ ਕੱਟੀ, ਕੋਈ ਅਹਿਸਾਨ ਨਹੀਂ ਕੀਤਾ ਤੁਹਾਡੇ ਤੇ। ਮੈਂ ਅੱਗੇ ਵੀ ਗੱਲ ਕਰਦਾ, ਇਹ ਜਦੋਂ ਵੀ ਆਉਣ, ਉਹ ਪਿੰਡ ਦੇ ਵਿੱਚ ਵੀ ਕੋਈ ਕਾਂਗਰਸੀ ਜਾਂ ਅਕਾਲੀ ਆਵੇ ਨਾ ਕਹਿਣ ਵੋਟ ਦਾ, ਇੱਕ ਸਵਾਲ ਜ਼ਰੂਰ ਪੁੱਛਿਓ ਮੇਰੇ ਵੱਲੋਂ ਕਿ ਸਹੁੰ ਖਾ ਕੇ ਦੱਸ ਤੇਰਾ ਛੇ ਸੌ ਯੂਨਿਟ ਬਿਜਲੀ ਬਿੱਲ ਮਾਫ ਆ ਕਿ ਨਹੀਂ ਮਾਫ, ਇਹ ਜ਼ਰੂਰ ਪੁੱਛਿਓ। ਸਾਰੀ ਜ਼ਿੰਦਗੀ ਉਹਨਾਂ ਦੇ ਸਰਾਣੇ ਇੱਕ ਟਾਰਚ ਪਈ ਦੇਖੀ ਹੈ। ਜਦੋਂ ਸੌਂਦੇ ਸੀ ਉਹਨਾਂ ਦੇ ਸਰਾਣੇ ਦੇ ਸੱਜੇ ਪਾਸੇ ਇੱਕ ਪਤਲੀ ਜਿਹੀ ਟਾਰਚ ਪਈ ਹੁੰਦੀ ਸੀਗੀ। ਉਹ ਟਾਰਚ ਕਿਉਂ ਸੀਗੀ? ਕਿਉਂਕਿ ਉਹ ਟਾਰਚ ਇਹ ਨਿਸ਼ਾਨੀ ਸੀ ਕਿ ਬਿਜਲੀ ਜਿਹੜੀ ਇਹ ਮੋਟਰਾਂ ਦੀ ਰਾਤ ਦੇ ਢਾਈ ਵਜੇ ਆਊ ਜਾਂ ਤਿੰਨ ਵਜੇ, ਮੈਂ ਉੱਠ ਕੇ ਜਾਣਾ, ਵੱਟਾਂ ਤੇ ਲਾਈਟ ਮਾਰਦੇ ਜਾਣਾ, ਕੋਈ ਸੱਪ ਸੁੱਪ ਨਾ ਲੜ ਜੇ ਤੇ ਗਿਰ ਨਾ ਜਾਵਾਂ, ਮੋਟਰ ਚਲਾਉਣ ਜਾਣਾ ਆ। ਇਹ ਪਹਿਲੀ ਸਰਕਾਰ ਆ ਜਿਨੇ ਇੰਨੀ ਅਕਲ ਕੀਤੀ ਏ ਕਿ ਜੇ ਬਾਕੀ ਸਾਰੇ ਜਾਣੇ ਜਿਹੜੇ ਰਾਤਾਂ ਨੂੰ ਸੌਂਦੇ ਤੇ ਕਿਸਾਨ ਕਿਉਂ ਨਾ ਸੌਵੇਂ, ਬਿਜਲੀ ਨਿਰਵਿਘਨ। ਮੰਗਣ ਨਹੀਂ ਆਇਆ। ਤੇ ਨਾਲੇ ਮੈਂ ਪੁਰਾਣੇ ਲੀਡਰਾਂ ਵਾਂਗੂ ਇਹ ਵੀ ਨਹੀਂ ਕਹਿਣਾ ਆਇਆ ਕਿ ਮੈਂ ਹੁਣ ਆ ਗਿਆ ਤੇ ਮੇਰੇ ਕਹਿਣ ਤੇ ਵੋਟ ਹੀ ਪਾ ਦਿਓ। ਮੈਂ ਤੁਹਾਨੂੰ ਕਾਰਨ ਦੇਣਾ ਆ ਕਿਉਂ ਵੋਟ ਪਾਉਣੀ ਹੈ। ਵੇਖੋ ਪਝੱਤਰ ਸਾਲ ਦੂਜੀਆਂ ਸਰਕਾਰਾਂ ਰਹੀਆਂ, ਰੰਗ ਬਰੰਗੀਆਂ ਸਰਕਾਰਾਂ ਰਹੀਆਂ, ਬਦਲ ਬਦਲ ਦੇਖੀਆਂ, ਨਤੀਜੇ ਸੇਮ ਰਹੇ ਆ। ਪਰ ਇਹ ਪਹਿਲੀ ਸਰਕਾਰ ਹੈ ਜਿਹੜੀ ਪਝੱਤਰ ਸਾਲਾਂ ਬਾਅਦ ਬਣੀ ਹੈ ਤੇ ਸਰਕਾਰ ਬਣੀ ਤੇ ਕੰਮ ਸ਼ੁਰੂ ਕੀਤੇ ਆ। ਨਹੀਂ ਤਾਂ ਪਿਛਲਾ ਇਤਿਹਾਸ ਇਹ ਕਹਿੰਦਾ ਕਿ ਜਦੋਂ ਸਰਕਾਰ ਬਣ ਜਾਂਦੀ ਤੇ ਪੰਜ ਸਾਲ ਲਈ ਚੁਣਦੇ ਆਪਾਂ ਵੋਟ, ਇੱਕ ਵਾਰੀ ਪਾਉਂਦੇ ਪੰਜਾਂ ਸਾਲਾਂ 'ਚ। ਉਹ ਜਿਹੜੀ ਸਰਕਾਰ ਆ ਉਹ ਸਿਰਫ ਆਖਰੀ ਜਿਹੜੇ ਛੇ ਮਹੀਨੇ ਇੰਨਾ ਹਿੱਸਾ, ਇੰਨਾ ਹਿੱਸਾ ਕੰਮ ਕਰਦੀ। ਤੇ ਛੇ ਮਹੀਨਿਆਂ 'ਚ ਕਿਉਂ? ਕਿਉਂਕਿ ਅਗਲੀਆਂ ਵੋਟਾਂ 'ਚ ਵੋਟਾਂ ਲੈਣੀਆਂ, ਮੂੰਹ ਵੀ ਦਿਖਾਉਣਾ, ਕੁਝ ਕਹਿਣਾ ਵੀ ਇਹ ਕੰਮ ਕੀਤਾ, ਤਾਂ ਕਰਕੇ ਕਰਦੇ ਆ। ਇਹ ਤੋਂ ਪਹਿਲਾਂ ਤੁਹਾਡੀ ਸੜਕ ਤੇ ਜੇ ਰੋੜਾ ਹੀ ਬਜਰੀ ਪਈ ਹੁੰਦੀ ਏ, ਲੁੱਕ ਪੈਣੀ ਹੁੰਦੀ, ਚੋਣ ਜਾਬਤਾ ਲੱਗ ਜਾਂਦਾ, ਚੋਣ ਜਾਬਤਾ ਲੱਗ ਜਾਂਦਾ, ਬਹਾਨਾ ਬਣ ਜਾਂਦਾ ਜੀ ਮੈਂ ਤੇ ਕਰਾਤਾ ਸੀ ਤੁਹਾਡਾ ਕੰਮ, ਆ ਚੋਣ ਜਾਬਤਾ ਲੱਗ ਗਿਆ, ਹੁਣ ਅਗਲੀ ਸਰਕਾਰ ਦੇਖੂਗੀ। ਇਦਾਂ ਹੁੰਦਾ ਸੀਗਾ। ਇਹ ਪਹਿਲੀ ਵਾਰ ਇਦਾਂ ਹੋਇਆ, ਸਰਕਾਰ ਆਈ ਤੇ ਪਹਿਲੇ ਦਿਨ ਤੋਂ ਜਿਹੜਾ ਕੰਮ ਸਟਾਰਟ ਹੋ ਗਿਆ। ਹੁਣ ਦੇਖੋ ਸਰਕਾਰ ਦੀ ਨੀਅਤ ਇੱਥੋਂ ਪਤਾ ਲੱਗ ਜਾਂਦੀ। ਹੁਣ ਤੁਸੀਂ ਸਾਰੇ ਬੈਠੇ ਆ, ਵਿੱਚ ਜੱਟ ਜ਼ਿਮੀਂਦਾਰ ਵੀ ਬੈਠੇ ਆ, ਆਪਣੇ ਨਰੇਗਾ ਵਾਲੇ ਵੀ ਬੈਠੇ ਆ, ਹਰ ਤਰੀਕੇ ਦੇ ਜਾਣੇ ਬੈਠੇ ਆ। ਸਾਰਿਆਂ ਦੇ ਛੇ ਸੌ ਯੂਨਿਟ ਬਿਜਲੀ ਬਿੱਲ ਮਾਫ ਆ ਕਿ ਨਹੀਂ ਜੀ? ਮਾਫ ਆ। ਕੋਈ ਪੁੱਛਣ ਤੇ ਨਹੀਂ ਆਇਆ ਕਿ ਨਰੇਗਾ 'ਚ ਕੰਮ ਕਰਦੇ ਕਿ ਜ਼ਿਮੀਂਦਾਰਾ ਕਰਦੇ ਆ, ਕੋਈ ਪੁੱਛਣ ਤੇ ਨਹੀਂ ਆਇਆ। ਤੇ ਇਹਦਾ ਮਤਲਬ ਸਰਕਾਰ ਦੀ ਨੀਅਤ ਸਾਫ਼ ਆ ਕਿ ਕੋਈ ਵਿਤਕਰਾ ਨਹੀਂ ਕਰਨਾ। ਤੇ ਹੋਰ ਚੀਜ਼ ਕਿ ਤੁਹਾਨੂੰ ਖੱਜਲ ਵੀ ਨਹੀਂ ਕਰਨਾ। ਇਹ ਵੀ ਨਹੀਂ ਕਿ ਤੁਹਾਡੇ ਮਾਫ ਕਰਨੇ ਸੀ, ਤੁਹਾਨੂੰ ਖੱਜਲ ਕਰਕੇ ਕਰਦੇ, ਕੋਈ ਕਾਗਜ਼ ਹੀ ਫੜਾ ਦਿੰਦੇ ਤੁਹਾਨੂੰ ਕਿ ਆ ਜੀ ਪਹਿਲਾਂ ਲੰਬੜਦਾਰ ਜੀ ਤੋਂ ਸਾਈਨ ਕਰਾਓ, ਫਿਰ ਤਹਿਸੀਲਦਾਰ ਸਾਹਿਬ ਕੋਲ ਜਾ ਕੇ ਮੋਹਰ ਲਵਾਓ, ਫਿਰ ਬਿਜਲੀ ਦਫ਼ਤਰ ਖੜੇ ਹੋ ਜਾਓ ਲਾਈਨਾਂ 'ਚ ਗਰਮੀ 'ਚ, ਫਿਰ ਮਾਫ ਕਰਾਂਗੇ। ਇਦਾਂ ਵੀ ਨਹੀਂ ਕੀਤਾ, ਘਰੇ ਬੈਠਿਆਂ ਹੀ ਸਹੂਲਤ ਦਿੱਤੀ। ਤੇ ਨਾਲੇ ਗੱਲ ਇਹ ਆ, ਇਹ ਸਹੂਲਤ ਤੁਹਾਡੇ ਤੇ ਆਸਾਨ ਨਹੀਂ ਆ, ਇਹ ਤੁਹਾਡੇ ਪੈਸੇ ਆ ਜਿਹੜੇ ਤੁਹਾਨੂੰ ਦਿੱਤੇ ਆ। ਇਹ ਤੁਹਾਡੇ ਪੈਸੇ ਕਿੱਦਾਂ, ਇਹ ਵੀ ਦੱਸਣਾ ਬਹੁਤ ਜ਼ਰੂਰੀ। ਮੇਰੇ ਵਰਗੇ ਨੂੰ ਪਤਾ ਵੀ ਨਹੀਂ ਹੁੰਦਾ ਕਈ ਵਾਰੀ, ਕਿਉਂਕਿ ਮੈਂ ਸੋਚਦਾ ਸੀ, ਮੈਂ ਕਿਹਾ ਯਾਰ ਮੈਂ ਤੇ ਅਜੇ ਸਕੂਲੇ ਪੜ੍ਹਦਾ, ਜਦੋਂ ਮੈਂ ਪੜ੍ਹਦਾ ਸੀ ਮੈਂ ਸੋਚਦਾ ਸੀ ਮੈਂ ਸਕੂਲੇ ਪੜ੍ਹਦਾ, ਮੈਂ ਜੇ ਕਮਾਉਂਦਾ ਨਹੀਂ ਮੇਰਾ ਟੈਕਸ ਵੀ ਕਾਹਦਾ ਕੱਟਿਆ ਗਿਆ, ਤੇ ਫਿਰ ਮੇਰੇ ਪੈਸੇ ਵੀ ਕਿਹੜੇ ਖਾ ਲੈਣੇ ਆ ਜੋ ਮੈਂ ਕਮਾਉਂਦਾ ਹੀ ਨਹੀਂ। ਪਰ ਗੱਲ ਹੈ ਮੇਰਾ ਬਾਪੂ ਤੇ ਕਮਾਉਂਦਾ ਸੀ, ਮੈਨੂੰ ਖਰਚਾ ਤੇ ਦਿੰਦਾ ਸੀਗੇ, ਉਹ ਦਿੰਦੇ ਸੀ ਆ ਲੈ ਬਈ ਕੁਝ ਖਾ ਪੀ ਲਈ ਸਕੂਲ ਜਾਣ ਲੱਗਿਆ ਦਸ ਰੁਪਏ ਦੇ ਦਿੰਦੇ। ਜੇ ਮੈਂ ਦਸਾਂ ਦਾ ਬਿਸਕੁਟ ਦਾ ਪੈਕਟ ਲੈਂਦਾ ਸੀ ਨਾ, ਕੋਈ ਵੀ ਚੀਜ਼, ਉਹ ਦਸਾਂ ਦੀ ਨਹੀਂ ਸੀ, ਉਹ ਛੇ ਰੁਪਏ ਦੀ ਸੀ, ਉਹ ਤੇ ਚਾਲੀ ਪੰਜਾਹ ਪਰਸੈਂਟ ਤਾਂ ਟੈਕਸ ਆ। ਜਿੰਨੀ ਵਾਰੀ ਜ਼ਿੰਦਗੀ 'ਚ ਤੁਸੀਂ ਖਰਚਾ ਕਰਦੇ ਹੋ, ਚਾਹੇ ਕੋਕ ਦੀ ਬੋਤਲ ਕਿਤੋਂ ਸੌ ਰੁਪਏ ਦੀ ਚੱਕ ਕੇ ਲਿਆਂਦੀ, ਉਹ 'ਚ ਚਾਲੀ ਰੁਪਏ ਟੈਕਸ ਆ, ਉਹ ਬੋਤਲ ਸੱਠਾਂ ਦੀ ਏ। ਤੇ ਜੇ ਤੁਸੀਂ ਆਪਣੇ ਮੋਟਰਸਾਈਕਲਾਂ 'ਚ ਤੇਲ ਪਵਾਉਂਦੇ, ਆਪਣੀ ਗੱਡੀਆਂ 'ਚ ਤੇਲ ਪਵਾਉਂਦੇ, ਟੈਕਸ ਕੱਟਿਆ ਜਾਂਦਾ ਤੁਹਾਡਾ। ਬਿਜਲੀ ਦਾ ਬਿੱਲ ਕਦੀ ਧਿਆਨ ਨਾਲ ਦੇਖਿਓ, ਬਿਜਲੀ ਦੇ ਬਿੱਲ ਦੇ ਯੂਨਿਟ ਉਹਦਾ ਰੇਟ ਲਿਖਿਆ ਹੁੰਦਾ, ਸਾਰਾ ਜਮ੍ਹਾਂ ਜੋੜ ਕਰਕੇ ਅਖੀਰ 'ਚ ਫਿਰ ਲਿਖਿਆ ਹੁੰਦਾ ਇੰਨੇ ਪਰਸੈਂਟ ਟੈਕਸ, ਉਹ 'ਚ ਵੀ ਟੈਕਸ। ਤੇ ਜਦੋਂ ਗੱਡੀ ਨਵੀਂ ਖਰੀਦਦੇ ਆ, ਮੰਨ ਕੇ ਚੱਲੋ ਕਿਸੇ ਨੇ ਗੱਡੀ ਵੀਹ ਲੱਖ ਦੀ ਲਈ, ਤੁਹਾਨੂੰ ਪਤਾ ਵੀਹ ਲੱਖ ਦੀ ਗੱਡੀ 'ਚ ਨੌ ਲੱਖ ਰੁਪਏ ਦੇ ਟੈਕਸ ਆ, ਉਹ ਗੱਡੀ ਗਿਆਰਾਂ ਲੱਖ ਦੀ ਫਿਰ ਟੈਕਸ ਦੇ ਦਿੱਤਾ। ਮੁੱਦਾ ਇੱਥੇ ਇਹ ਨੀਗਾ ਕਿ ਪੈਸੇ ਆ ਕਿੱਥੋਂ ਰਹੇ ਆ, ਕਿ ਠੇਕੇ ਦੇ ਪੈਸੇ ਆ, ਖੇਤੀ ਚੋਂ ਆ ਰਹੇ ਆ, ਕਿ ਬਾਹਰੋਂ ਕੋਈ ਮੁੰਡਾ ਭੇਜ ਰਿਹਾ। ਮੁੱਦਾ ਇਹ ਆ ਕਿ ਪੈਸੇ ਖਰਚ ਰਹੇ ਹੋ ਕਿ ਨਹੀਂ। ਖਰਚਾ ਹੋ ਰਿਹਾ ਨਾ ਤੁਹਾਡਾ ਰੋਜ਼, ਜੇ ਰੋਜ਼ ਖਰਚਾ ਹੋ ਰਿਹਾ ਤਾਂ ਰੋਜ਼ ਉਹ ਚੋਂ ਕੋਈ ਨਾ ਕੋਈ ਹਿੱਸਾ ਟੈਕਸ ਸਰਕਾਰ ਕੋਲ ਜਾ ਰਿਹਾ। ਤੇ ਉਹ ਪਝੱਤਰ ਸਾਲਾਂ ਦਾ ਜਾ ਰਿਹਾ ਸੀ।
ਪਰ ਉਹਦਾ ਫਾਇਦਾ ਤੁਹਾਨੂੰ ਨਹੀਂ ਮਿਲ ਰਿਹਾ ਸੀ, ਫਾਇਦਾ ਮਿਲ ਰਿਹਾ ਸੀ ਲੀਡਰਾਂ ਨੂੰ ਆਪ ਨੂੰ। ਵੋਟਾਂ ਪਾਓ ਤੁਸੀਂ, ਟੈਕਸ ਦਿਓ ਤੁਸੀਂ, ਪੈਸੇ ਕੱਟੇ ਜਾਣ ਤੁਹਾਡੇ, ਖਾਣ ਨੂੰ ਮੂੰਹ ਜਿਹੜੇ ਸੀ ਉਹ ਲੀਡਰਾਂ ਦੇ ਆਪਣੇ, ਵੋਟਾਂ ਵੀ ਉਹਨਾਂ ਦੀਆਂ, ਪੈਸੇ ਵੀ ਉਹਨਾਂ ਦੇ ਤੁਹਾਡੇ ਦਿੱਤੇ ਹੋਏ। ਪਰ ਪਹਿਲੀ ਵਾਰੀ ਇਹ ਸਰਕਾਰ ਆਈ ਜਿਹਨੇ ਲੀਡਰਾਂ ਦੇ ਘਰਾਂ ਵੱਲ ਨੂੰ ਜਿਹੜਾ ਮੂੰਹ ਸੀ ਪੈਸੇ ਦਾ, ਉਹਨੂੰ ਘੁਮਾ ਕੇ ਤੁਹਾਡੇ ਵੱਲ ਨੂੰ ਕੀਤਾ। ਮੈਂ ਅੱਗੇ ਵੀ ਗੱਲ ਕਰਦਾ, ਜਿੱਦਾਂ ਹੁਣ ਉਹ ਕੂਲਰ ਲੱਗਾ, ਉਹਦਾ ਹਵਾ ਤੁਹਾਨੂੰ ਹਵਾ ਮਾਣ ਰਹੇ ਆ, ਬਿਜਲੀ ਦਾ ਬਿੱਲ ਤੇ ਲੱਗਣਾ ਉਹਦਾ। ਉਹਨਾਂ ਪਹਿਲਾਂ ਕੂਲਰ ਦਾ ਮੂੰਹ ਆਪਣੇ ਵੱਲ ਨੂੰ ਕਰਕੇ ਰੱਖਿਆ ਸੀ ਕਿ ਹਵਾ ਆਪ ਹੀ ਮਾਣੀ ਜਾਂਦੇ ਸੀ ਉਹਦੀ। ਪਹਿਲੀ ਵਾਰ ਇਦਾਂ ਹੋਇਆ ਕਿ ਪਬਲਿਕ ਨੂੰ ਹਵਾ ਦਿੱਤੀ ਠੰਡੀ ਸਾਡੀ ਸਰਕਾਰ ਨੇ। ਉਹਦੇ 'ਚ ਆਮ ਆਦਮੀ ਕਲੀਨਿਕ ਖੋਲ੍ਹਣੇ ਸ਼ੁਰੂ ਕੀਤੇ ਆ ਜੀ, ਸਕੂਲ ਚੰਗੇ ਕਰਨੇ ਸ਼ੁਰੂ ਕੀਤੇ ਆ। ਤੇ ਨਾਲੇ ਨਾ ਇਹਨੂੰ ਬੜੀ ਗੌਰ ਨਾਲ ਸੋਚਿਓ, ਕਿਉਂਕਿ ਆਪਾਂ ਜਿਹੜੇ ਏਰੀਏ 'ਚ ਰਹਿੰਦੇ ਆ, ਇੱਥੇ ਆਪਾਂ ਜਾਂ ਤਾਂ ਜ਼ਿਮੀਂਦਾਰਾ ਕਰਦੇ ਆ, ਖੇਤੀ ਕਰਦੇ ਤਾਂ ਪੈਸੇ ਆਉਂਦੇ ਘਰੇ, ਕੋਈ ਦਿਹਾੜੀ ਕਰਦਾ, ਤੇ ਜ਼ਿਆਦਾਤਰ ਪਰਿਵਾਰਾਂ 'ਚੋਂ ਆਪਣੇ 'ਚੋਂ ਇੱਕ ਨਾ ਇੱਕ ਜੀ ਬਾਹਰ ਆ ਜਿਹੜਾ ਬਾਹਰ ਪੈਸੇ ਕਮਾਉਂਦਾ। ਹੁਣ ਬਾਹਰ ਕਿਉਂ ਜਾਂਦੇ ਆ? ਮੈਂ ਉਹਦਾ ਵੀ ਜਵਾਬ ਆ, ਦੋ ਤਰੀਕੇ ਦੇ ਸੀ ਉਹ 'ਚ। ਹੁਣ ਮੈਂ ਆਪਣੇ ਪਿਤਾ ਵੱਲ ਚੱਲ ਜਾਂ, ਜਦੋਂ ਚੁਰਾਸੀ ਦਾ ਵੇਲਾ ਸੀ, ਉਦੋਂ ਮਾਹੌਲ ਏਡਾ ਮਾੜਾ ਸੀ ਪੰਜਾਬ ਦੇ ਵਿੱਚ ਕਿ ਫੜ ਫੜ ਮਾਰੀ ਜਾਂਦੇ ਸੀ। ਐਦਾਂ ਹੁੰਦਾ ਸੀ, ਇੱਥੋਂ ਨਿਕਲਦਾ ਸੀ, ਘਰ ਦਾ ਗੇਟ ਟੱਪਦੇ ਸੀ, ਆਪਣੇ ਭਾਵੇਂ ਖੇਤ ਨੂੰ ਚੱਲਾ ਚਾਹ ਫੜਾਉਣ ਜਾਂ ਚਾਹੇ ਮੋਟਰ ਚਲਾਉਣ ਚੱਲਾ ਆ, ਉਹਨੂੰ ਮਾਰ ਕੇ ਅਣਪਛਾਤੀ ਲਾਸ਼ ਬਣਾ ਦਿੰਦੇ ਸੀ। ਹੁਣ ਕਿਸੇ ਨੇ ਆਪਣਾ ਜੀ ਜਿਹੜਾ ਆ, ਜਿਹੜਾ ਜੰਮਿਆ ਸਾਹ ਲੈਂਦਾ ਜੀ, ਜਿਹਦਾ ਬੜੇ ਚਾਵਾਂ ਦੇ ਨਾਲ ਨਾਮ ਰੱਖਿਆ, ਕੋਈ ਨਹੀਂ ਚਾਹੁੰਦਾ ਕਿ ਉਹਦਾ ਜੀ ਅਣਪਛਾਤੀ ਲਾਸ਼ ਬਣ ਜਾਵੇ। ਆਪਣੇ ਜੀ ਬਚਾਉਣ ਲਈ ਜਿਹਦਾ ਜਿੱਥੇ ਵਸ ਚੱਲਿਆ, ਉਹਨਾਂ ਨੇ ਉਹਨਾਂ ਨੂੰ ਜਿੱਥੇ ਕੋਈ ਇਟਲੀ, ਗ੍ਰੀਸ, ਜਿੱਥੇ ਹੱਥ ਪਿਆ ਉੱਥੇ ਭੇਜਤਾ। ਉਹ ਤੇ ਹੁਣ ਬਜ਼ੁਰਗ ਹੋ ਗਏ। ਹੁਣ ਜਿਹੜੇ ਜਾਂਦੇ ਆ ਉਹ ਇਸ ਕਰਕੇ ਜਾਂਦੇ, ਕਹਿੰਦੇ ਯਾਰ ਇੱਥੇ ਕੁਝ ਦਿਖਦਾ ਨਹੀਂ, ਅੱਗੇ ਬਾਹਰ ਜਾਊ ਕਮਾਈ ਕਰੂਗਾ। ਆਪਾਂ ਫ੍ਰੀ 'ਚ ਤੇ ਭੇਜਦੇ ਨਹੀਂ, ਵੀਹ ਤੋਂ ਤੀਹ ਲੱਖ ਰੁਪਏ ਲੱਗਦਾ। ਪਹਿਲਾਂ ਤੇ ਆਪਣਾ ਵੀਹ ਤੋਂ ਤੀਹ ਲੱਖ ਜਮ੍ਹਾਂ ਜੋੜ ਹੋਊਗਾ, ਉਹ ਦੇ ਦਾਂਗੇ ਜਾਂ ਥੋੜਾ ਕਰਜ਼ਾ ਚੱਕਾਂਗੇ, ਫਿਰ ਭੇਜਾਂਗੇ ਬਾਹਰ। ਫਿਰ ਉਹ ਜਿਹੜਾ ਬੱਚਾ ਉੱਥੇ ਜਾਂਦਾ, ਉਹ ਪੰਜ ਸਾਲ ਮਿਹਨਤ ਕਰਦਾ, ਕਮਾਈ ਕਰਦਾ। ਉਹ ਪੰਜਾਂ ਸਾਲਾਂ ਦੀ ਜਿਹੜੀ ਕਮਾਈ ਏ ਉਹ ਵੀ ਪੱਲੇ ਨਹੀਂ ਪੈਂਦੀ, ਉਹ ਵਕੀਲਾਂ ਨੂੰ ਦੇਣੀ ਪੈ ਜਾਂਦੀ, ਜਿਹਦੇ ਥਰੂ ਪੱਕੇ ਹੋਣਾ ਆ, ਜਿਹਦੇ ਥਰੂ ਕੇਸ ਲਾਇਆ, ਉਹ ਸਾਰੀ ਉਹਨੂੰ ਚੱਲ ਗਈ। ਤੇ ਉਸ ਤੋਂ ਬਾਅਦ ਜੋ ਪੱਕੇ ਹੋ ਜਾਣੇ, ਫਿਰ ਦੋ ਤਿੰਨ ਚੀਜ਼ਾਂ ਪੱਕੀਆਂ ਹੋ ਜਾਂਦੀਆਂ। ਇੱਕ ਤੇ ਹੋ ਜਾਂਦਾ ਹੁਣ ਮੈਂ ਕੈਨੇਡਾ ਦਾ ਹੋ ਗਿਆ, ਮੈਨੂੰ ਕੋਈ ਕੱਢ ਨਹੀਂ ਸਕਦਾ, ਮਨ ਦਾ ਸਕੂਨ ਹੀ ਹੈ। ਦੋ ਚੀਜ਼ਾਂ ਜਿਹੜੀਆਂ ਮਿਲਦੀਆਂ, ਕਹਿੰਦੇ ਫੈਸਿਲਿਟੀਆਂ ਬਹੁਤ ਮਿਲਦੀਆਂ ਬਾਹਰ ਕੈਨੇਡਾ 'ਚ। ਇੱਕ ਤੇ ਹੈਗੀ ਏ ਜਦੋਂ ਤੁਹਾਡੇ ਬੱਚੇ ਦੇ ਅੱਗੋਂ ਬੱਚੇ ਹੋਣੇ, ਤੁਹਾਡੇ ਪੁੱਤ ਪੋਤਰੇ, ਉਹਨਾਂ ਦੀ ਪੜ੍ਹਾਈ ਜਿਹੜੀ ਉਹ ਚੰਗੀ ਤੇ ਮੁਫਤ ਹੋਣੀ, ਇੱਕ ਚੀਜ਼। ਦੂਜੀ ਚੀਜ਼ ਕਿ ਕੱਲ ਨੂੰ ਖੁਦਾ ਨਾ ਖਾਸਤਾ ਕੋਈ ਜੀ ਬਿਮਾਰ ਪੈ ਜਾਂਦਾ ਉੱਥੇ, ਆਪਾਂ ਚੋਂ ਇੱਥੋਂ ਕੋਈ ਜੀ ਗਿਆ, ਉਹ ਬਿਮਾਰ ਕੋਈ ਪੈ ਗਿਆ, ਤਾਂ ਉਹਨਾਂ ਦਾ ਜਿਹੜਾ ਖਰਚਾ ਇਲਾਜ ਦਾ, ਚਾਹੇ ਆਪਰੇਸ਼ਨ ਆ ਚਾਹੇ ਦਵਾਈ ਦਾਰੂ ਆ, ਉਹ ਖਰਚਾ ਸਰਕਾਰ ਨੇ ਚੱਕਣਾ ਕੈਨੇਡਾ ਦੀ ਨੇ। ਉਹ ਕਿਉਂ ਚੱਕਣਾ, ਇੱਕ ਵਾਰੀ ਸੋਚੋ। ਉਹ ਇਸ ਕਰਕੇ ਚੱਕਣਾ, ਜਦੋਂ ਇੱਕ ਤਾਂ ਤੀਹ ਲੱਖ ਰੁਪਇਆ ਤੇ ਪੈਂਤੀ ਸੱਟੇ ਤੁਸੀਂ ਕੈਨੇਡਾ ਨੂੰ ਦਿੱਤਾ ਪਹਿਲਾਂ, ਅਜੇ ਤੇ ਪੱਕੇ ਫੈਸਿਲਿਟੀਆਂ ਤੇ ਬਾਅਦ ਚ ਲਓਗੇ। ਪੰਜ ਸਾਲ ਤੁਹਾਡੇ ਮੁੰਡੇ ਨੇ ਉੱਥੇ ਕਮਾਈ ਕੀਤੀ, ਉਹ ਕਮਾਈ ਚੋਂ ਜੇ ਉਹ ਸੌ ਡਾਲਰ ਕਮਾਉਂਦਾ ਸੀ, ਉਹ ਚੋਂ ਪੰਤਾਲੀ ਡਾਲਰ ਤਾਂ ਸਰਕਾਰ ਪਹਿਲਾਂ ਕੱਟ ਲੈਂਦੀ ਸੀ, ਪਚਵੰਜਾ ਜੇਬ 'ਚ ਪੈਂਦਾ ਸੀ।
ਤੇ ਪੰਜ ਸਾਲ ਉਹ ਪੰਤਾਲੀ ਡਾਲਰ ਲਗਾਤਾਰ ਦਿੰਦਾ ਰਿਹਾ। ਜਿੰਨੇ ਉਹਨੇ ਸੌ ਡਾਲਰ ਕਮਾਏ, ਹਰ ਸੌ ਡਾਲਰ ਚੋਂ ਪੰਤਾਲੀ ਡਾਲਰ ਦਿੰਦਾ ਰਿਹਾ। ਪੰਜਾਂ ਸਾਲਾਂ ਨੂੰ ਪੱਕਾ ਆਇਆ, ਹੁਣ ਕਾਬਲ ਹੋਇਆ ਕਿ ਹੁਣ ਮੈਂ ਸਰਕਾਰ ਤੋਂ ਫੈਸਿਲਿਟੀਆਂ ਲਊ। ਤੇ ਉਹ ਕਿਹੜਾ ਬੱਚਾ ਜੰਮ ਕੇ ਪਹਿਲਾਂ ਧਰਿਆ, ਜਦੋਂ ਬੱਚਾ ਹੋਊ ਉਦੋਂ ਪੜੂਗਾ ਨਾ, ਖਰਚਾ ਤੇ ਸਰਕਾਰ ਉਦੋਂ ਕਰੂਗੀ। ਤੇ ਨਾਲੇ ਜੀ ਰੋਜ਼ ਬਿਮਾਰ ਥੋੜਾ ਕਿ ਰੋਜ਼ ਦਵਾਈ ਲੈਣ ਤੁਰੇ, ਕਦੀ ਕਿਤੇ ਸਾਲ ਛਮਾਹੀ ਲੋੜ ਆ ਉਦੋਂ ਸਰਕਾਰ ਖਰਚਾ ਕਰੂ। ਕਹਿਣ ਦਾ ਮਤਲਬ ਤੁਹਾਡੇ ਹੀ ਪੈਸੇ ਆ, ਤੁਸੀਂ ਕੁਝ ਪਹਿਲਾਂ ਦੇਤੇ, ਕੁਝ ਉਹਨੇ ਕਮਾ ਕੇ ਟੈਕਸ 'ਚ ਦੇਤੇ, ਉਹੀ ਪੈਸਾ ਘੁੰਮ ਕੇ ਤੁਹਾਨੂੰ ਉੱਥੇ ਸਹੂਲਤਾਂ ਦਿੰਦਾ। ਤੇ ਟੈਕਸ ਤਾਂ ਇੱਥੇ ਵੀ ਤੇ ਕੱਟਿਆ ਜਾ ਰਿਹਾ ਸੀ, ਤੇ ਇੱਥੇ ਸਹੂਲਤਾਂ ਕਿਉਂ ਨਹੀਂ ਮਿਲਦੀਆਂ? ਤਾਂ ਉਹੀ ਤੁਹਾਨੂੰ ਦੱਸਦਾ, ਕਿਉਂਕਿ ਨੀਅਤ ਨਹੀਂ ਸੀ, ਸਹੂਲਤਾਂ ਮਿਲ ਰਹੀਆਂ ਸੀ, ਪਰ ਕੁਝ ਚੁਣੇ ਹੋਏ ਬੰਦਿਆਂ ਨੂੰ ਜਿਹੜੇ ਤੁਹਾਡੇ ਤੋਂ ਵੋਟ ਵੀ ਪਵਾ ਲੈਂਦੇ ਸੀ ਤੇ ਨਾਲ ਤਨਖਾਹਾਂ ਵੀ ਖਾਈ ਜਾਂਦੇ ਆ। ਤੇ ਤੁਹਾਨੂੰ ਇਹ ਪਤਾ ਜੀ, ਜੇ ਕੋਈ ਬੰਦਾ ਐਮ ਐਲ ਏ ਬਣ ਗਿਆ, ਉਹਦੀ ਪਚਾਸੀ ਹਜ਼ਾਰ ਤੋਂ ਲੱਖ ਦੇ ਆਸ-ਪਾਸ ਪੈਨਸ਼ਨ ਆ, ਮਤਲਬ ਐਮ ਐਲ ਏ ਬਣ ਕੇ ਹਾਰ ਗਿਆ ਤਾਂ ਵੀ। ਤੇ ਜੇ ਕੋਈ ਪੰਜ ਵਾਰੀ ਐਮ ਐਲ ਏ ਬਣਿਆ, ਉਹ ਪੰਜ ਪੰਜ ਪੈਨਸ਼ਨਾਂ ਲੈਂਦਾ ਸੀਗਾ ਪੰਜ ਲੱਖ ਦੇ ਆਸ-ਪਾਸ। ਤੇ ਪੈਸੇ ਤੁਹਾਡੇ, ਆਰਾਮ ਨਾਲ ਸੋਚੋ, ਕੁਝ ਨਹੀਂ ਕਰਨਾ, ਉਦਾਂ ਹੀ ਪੰਜ ਲੱਖ ਰੁਪਏ ਪੈਨਸ਼ਨ ਆ ਜਾਣੀ ਹੈ। ਮਾੜੀ ਹੈ? ਸਾਡੀ ਸਰਕਾਰ ਨੇ ਉਹ ਪੈਨਸ਼ਨਾਂ ਕੱਟੀਆਂ, ਭਾਵੇਂ ਵੀਹ ਵਾਰੀ ਦਾ ਐਮ ਐਲ ਏ ਕਿਉਂ ਨਾ ਹੋਵੇ, ਪੈਨਸ਼ਨ ਮਿਲੂਗੀ ਇੱਕ। ਉਹ ਪੈਨਸ਼ਨਾਂ ਕੱਟ ਕੇ ਉਹ ਪੈਸੇ ਜਿਹੜੇ ਤੁਹਾਡੇ ਤੇ ਲਾਉਣੇ ਸ਼ੁਰੂ ਕੀਤੇ, ਇਹ ਫਰਕ ਆ। ਮੈਂ ਅੱਗੇ ਵੀ ਗੱਲ ਕਰਦਾ ਕਿ ਮੈਂ ਜਦੋਂ ਪਿੰਡ-ਪਿੰਡ ਜਾਂਦਾ, ਮੈਨੂੰ ਬਹੁਤ ਜਾਣੇ ਮਿਲਦੇ ਜਿਹੜੇ ਕਹਿੰਦੇ ਮੈਂ ਤੇਰੇ ਪਿਤਾ ਦਾ ਯਾਰ ਆ, ਅਸੀਂ ਇਕੱਠੇ ਪੜ੍ਹੇ ਆ ਸਰਕਾਰੀ ਸਕੂਲੇ। ਬਹੁਤ ਜਾਣੇ ਮਿਲਦੇ ਜਿਹੜੇ ਕਹਿੰਦੇ ਤੇਰੇ ਦਾਦਾ ਜੀ ਹੈੱਡ ਮਾਸਟਰ ਦਰਸ਼ਨ ਸਿੰਘ ਘੁੰਮਣ ਦੇ ਕੋਲ ਪੜ੍ਹੇ ਆ ਅਸੀਂ। ਬਹੁਤ ਜਾਣੇ ਮਿਲਦੇ, ਉਹ ਸਰਕਾਰੀ ਸਕੂਲਾਂ 'ਚ ਪੜ੍ਹੇ ਆ। ਇੱਕ ਵਾਰੀ ਸੋਚ ਕੇ ਦੇਖੋ ਕਿ ਮੇਰੇ ਜਿਹੜੇ ਫਾਦਰ ਸਾਹਿਬ ਦੀ ਪੀੜ੍ਹੀ ਸੀ, ਉਹ ਸਾਰੀ ਸਰਕਾਰੀ ਸਕੂਲਾਂ 'ਚ ਪੜ੍ਹੀ, ਤੇ ਉਹਨਾਂ ਤੋਂ ਲੈ ਕੇ ਮੇਰੇ ਤੱਕ ਆਉਂਦੇ ਇਹੋ ਜਿਹਾ ਕੀ ਹੋ ਗਿਆ ਕਿ ਮੇਰੇ ਪਰਿਵਾਰ ਨੂੰ ਆਪਣੀ ਜੇਬ ਚੋਂ, ਨਿੱਜੀ ਜੇਬ ਚੋਂ ਖਰਚਾ ਕਰਕੇ ਮੈਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਪਿਆ। ਇਹਦਾ ਮਤਲਬ ਸਰਕਾਰ ਨੇ ਭੱਠਾ ਬਿਠਾਤਾ ਸਰਕਾਰੀ ਸਕੂਲਾਂ ਦਾ। ਸ਼ਰਮ ਆਉਣ ਲੱਗ ਪਈ ਕਿ ਚੰਗੇ ਘਰ ਦੇ ਆ, ਪੈਸੇ ਕਮਾਉਂਦੇ, ਮੁੰਡਾ ਸਰਕਾਰੀ ਸਕੂਲੇ ਪੜ੍ਹਦਾ, ਸ਼ਰਮ ਵਾਲੀ ਗੱਲ ਹੋ ਗਈ ਸੀ। ਤਾਂ ਪਹਿਲੀ ਵਾਰ ਇਦਾਂ ਹੋਇਆ ਜੀ, ਸਰਕਾਰੀ ਸਕੂਲਾਂ ਦੇ ਵਿੱਚ ਦੁਬਾਰਾ ਦਾਖਲੇ ਸ਼ੁਰੂ ਹੋਏ ਆ ਸਾਡੀ ਸਰਕਾਰ 'ਚ। ਨੌ ਹਜ਼ਾਰ ਆ ਦੋਵਾਂ ਸਾਲਾਂ ਦੀ ਗੱਲ ਕਰਦਾ ਜੀ, ਦੋ ਨੌ ਹਜ਼ਾਰ ਬੱਚਿਆਂ ਨੇ, ਨੌ ਹਜ਼ਾਰ ਮਤਲਬ ਬੱਚੇ ਨਹੀਂ, ਨੌ ਹਜ਼ਾਰ ਪਰਿਵਾਰਾਂ ਨੇ ਪ੍ਰਾਈਵੇਟ ਸਕੂਲਾਂ ਚੋਂ, ਜਿਨ੍ਹਾਂ ਕੋ ਪੈਸੇ ਹੋਣਗੇ ਵੀ ਪ੍ਰਾਈਵੇਟ ਸਕੂਲ ਫੀਸ ਦੇਣ ਦੇ, ਉਹਨਾਂ ਨੇ ਆਪਣੇ ਦਾਖਲੇ ਪ੍ਰਾਈਵੇਟ ਸਕੂਲਾਂ ਚੋਂ ਕਟਾ ਕੇ ਸਰਕਾਰੀ ਸਕੂਲਾਂ 'ਚ ਕਰਾਏ। ਇਹਦਾ ਮਤਲਬ ਸਰਕਾਰੀ ਸਕੂਲ 'ਚ ਕੁਝ ਤਾਂ ਖਾਸ ਹੋਊ, ਨਹੀਂ ਤਾਂ ਉਹਦਾ ਸ਼ਰਮ ਮਹਿਸੂਸ ਕਰੀਦੀ ਕਿ ਮੁੰਡਾ ਯਾਰ ਤੂੰ ਬਹੁਤ ਪੈਸੇ ਕਮਾਉਣਾ, ਮੁੰਡਾ ਬੱਚੇ ਆਪਣੇ ਤੂੰ ਸਰਕਾਰੀ ਸਕੂਲੇ ਪਾਏ, ਵਿਗੜ ਜਾਣਗੇ, ਪੱਲੇ ਨਹੀਂ ਕੁਝ ਰਹਿਣਾ, ਕੱਲ ਨੂੰ ਗਲਤ ਆਦਤਾਂ ਸਿੱਖ ਜੂ। ਪਰ ਨੌ ਹਜ਼ਾਰ ਬੱਚਾ ਜਿਹੜਾ ਪਿਆ, ਇਹਦਾ ਮਤਲਬ ਕੁਝ ਤਾਂ ਖਾਸ ਕੀਤਾ ਸਰਕਾਰ ਨੇ।
ਕੀ ਕੀਤਾ ਉਹ ਦੱਸਦਾ। ਇੱਕ ਤਾਂ ਪਹਿਲੀ ਗੱਲ ਜੀ, ਬਿਲਡਿੰਗ ਜਿਹੜੀ ਬਣਾ ਰਹੀ ਹੈ, ਨਵੇਂ ਸਕੂਲ ਅਸੀਂ ਬਣਾ ਰਹੇ ਹਾਂ ਸਰਕਾਰੀ ਸਕੂਲ, ਉਹ ਦੇਖਣ 'ਚ ਵੀ ਪ੍ਰਾਈਵੇਟ ਸਕੂਲ ਨਾਲੋਂ ਸੋਹਣੇ ਆ, ਦਿੱਖ 'ਚ ਵੀ। ਜਿਹੜਾ ਕਮਰਾ ਆ ਜਿੱਥੇ ਬੱਚਿਆਂ ਨੇ ਪੜ੍ਹਨਾ, ਉਹ 'ਚ ਏਸੀ ਲੱਗੇ ਆ, ਪ੍ਰੋਜੈਕਟਰ ਲੱਗਾ ਉੱਤੇ, ਪਿੱਛੇ ਸਕਰੀਨਾਂ ਲੱਗੀਆਂ ਜਿਹੜੀਆਂ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਲੱਗੀਆਂ। ਸਵਿਮਿੰਗ ਪੂਲ ਆ ਸਕੂਲਾਂ ਦੇ ਵਿੱਚ, ਤੈਰਨਾ ਸਿਖਾਉਂਦੇ ਆ। ਆਪਣੇ ਤੇ ਇੱਥੇ ਪ੍ਰਾਈਵੇਟ ਸਕੂਲਾਂ 'ਚ ਵੀ ਹੈ ਨਹੀਂ, ਸਾਡੇ ਸਰਕਾਰੀ ਸਕੂਲਾਂ 'ਚ ਦੇਣੇ ਸ਼ੁਰੂ ਕਰਤੇ। ਇਹ ਤੇ ਗੱਲਾਂ ਉਹ ਆ ਜਿਹੜੀਆਂ ਮਨ ਨੂੰ ਲੁਭਾਵਣੀਆਂ ਲੱਗਦੀਆਂ, ਜਿਹਦੇ ਕਰਕੇ ਆਪਾਂ ਇੱਕ ਵਾਰੀ ਤਾਂ ਐਡਮਿਸ਼ਨ ਲੈ ਲਾਂਗੇ। ਮੰਤਵ ਤਾਂ ਪੜ੍ਹਾਈ ਆ। ਹੁਣ ਪੜ੍ਹਾਈ ਦਾ ਅਸਰ ਦੇਖੋ, ਆ ਪਿਛਲੇ ਦੋਹਾਂ ਸਾਲਾਂ ਦੀ ਗੱਲ ਕਰਦਾ, ਇੱਕ ਸੌ ਅਠਵੰਜਾ ਬੱਚੇ ਜਿਹੜੇ ਸਰਕਾਰੀ ਸਕੂਲ 'ਚ ਪੜ੍ਹੇ ਆ, ਉਹਨਾਂ ਨੇ ਦੁਨੀਆ ਦਾ ਸਭ ਤੋਂ ਔਖਾ ਟੈਸਟ ਹੈ ਇੰਜੀਨੀਅਰਿੰਗ ਦਾ, ਪੂਰੀ ਦੁਨੀਆ ਦਾ, ਕੁੱਲ ਦੁਨੀਆ ਦੇ ਸਭ ਤੋਂ ਔਖੇ ਟੈਸਟਾਂ 'ਚੋਂ ਟੈਸਟ ਕਲੀਅਰ ਕੀਤਾ ਸਰਕਾਰੀ ਸਕੂਲ ਦੇ ਇੱਕ ਸੌ ਅਠਵੰਜਾ ਬੱਚਿਆਂ ਨੇ। ਮੈਂ ਵੀ ਦਿੱਤਾ ਸੀ, ਮੈਂ ਵੀ ਇੰਜੀਨੀਅਰ ਆ, ਵਕੀਲ ਤੇ ਹੈਗਾ, ਇੰਜੀਨੀਅਰ ਵੀ ਆ ਨਾਲ। ਮੇਰੇ ਕੋਲ ਨਹੀਂ ਕਲੀਅਰ ਹੋਇਆ ਸੀ। ਮੇਰੇ ਤੇ ਮਾਂ-ਬਾਪ ਨੇ ਇੱਕ ਲੱਖ ਪਚਾਨਵੇਂ ਹਜ਼ਾਰ ਖਰਚਿਆ ਸੀਗਾ। ਦੋ ਹਜ਼ਾਰ ਅੱਠ ਨੌ ਦੀ ਗੱਲ ਆ, ਟਿਊਸ਼ਨ ਪੜ੍ਹਦਾ ਸੀ, ਨਹੀਂ ਹੋਇਆ। ਸਰਕਾਰੀ ਸਕੂਲ ਦੇ ਬੱਚਿਆਂ ਨੇ ਉਹ ਟੈਸਟ ਕਲੀਅਰ ਕੀਤਾ, ਦੁਨੀਆ ਦਾ ਸਭ ਤੋਂ ਔਖਾ ਟੈਸਟ ਆ। ਹੁਣ ਉਹ ਬੱਚਿਆਂ ਨੇ ਜਿਹੜੇ ਕਾਲਜਾਂ 'ਚ ਪੜ੍ਹਨਾ ਆ, ਉੱਥੋਂ ਚਾਰਾਂ ਸਾਲਾਂ ਬਾਅਦ ਜਦੋਂ ਇੰਜੀਨੀਅਰ ਬਣ ਕੇ ਨਿਕਲਣਾ ਤੇ ਸਭ ਤੋਂ ਥੱਲੜੇ ਲੈਵਲ ਦੀ ਨੌਕਰੀ, ਜਿਹਨੂੰ ਕਹਿੰਦੇ ਜੀ ਉਹ ਮੁੰਡੇ ਨੂੰ ਨਾ ਐਵੇਂ ਰਹਿੰਦ ਖੂੰਹਦ ਜੀ ਨੌਕਰੀ ਮਿਲ ਗਈ। ਉਹ ਰਹਿੰਦ ਖੂੰਹਦ ਨੌਕਰੀ 'ਚ ਵੀ ਪਤਾ ਕਿੰਨਾ ਕਮਾਊਗਾ ਇੱਕ ਸਾਲ ਦਾ? ਪੰਜਾਹ ਲੱਖ ਰੁਪਏ। ਪੰਜਾਹ ਲੱਖ ਰੁਪਏ ਇੱਕ ਸਾਲ ਦੀ ਕਮਾਈ ਆ। ਤੇ ਮੈਂ ਲਿਖਤੀ ਰੂਪ ਦੇ ਵਿੱਚ ਤੁਹਾਨੂੰ ਦੇਣ ਲਈ ਤਿਆਰ ਆ। ਇੱਕ ਸੌ ਅਠਵੰਜਾ ਬੱਚਿਆਂ ਚੋਂ ਕਾਫੀ ਇਹੋ ਜਿਹੇ ਬੱਚੇ ਹੋਣੇ ਆ ਗਰੀਬ ਪਰਿਵਾਰਾਂ ਦੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਪੰਜਾਹ ਹਜ਼ਾਰ ਦੀ ਬੱਝੀ ਦੱਥੀ ਨਹੀਂ ਦੇਖੀ ਹੋਣੀ, ਜਿਹਨੇ ਪੰਜਾਹ ਲੱਖ ਰੁਪਇਆ ਕਮਾਉਣਾ। ਲਿਖਤੀ ਦੇ ਸਕਦਾ। ਇਹ ਅਸਰ ਆ ਆਮ ਆਦਮੀ ਪਾਰਟੀ ਦਾ। ਤੇ ਮੈਂ ਅੱਗੇ ਵੀ ਗੱਲ ਕਰਦਾ, ਇਹ ਸਹੂਲਤਾਂ ਉਹੀ ਆ ਨਾ ਜੀ ਜਿਹੜੀਆਂ ਮੈਂ ਤੁਹਾਨੂੰ ਕੈਨੇਡਾ ਵਾਲੀਆਂ ਗਿਣਾਈਆਂ ਸੀ। ਕੈਨੇਡਾ 'ਚ ਪੜ੍ਹਾਈ ਤੇ ਇਲਾਜ ਮੁਫਤ ਨਹੀਂ ਆ, ਉਹ ਤੁਹਾਡੇ ਹੀ ਪੈਸੇ ਆ। ਇੱਥੇ ਵੀ ਤੁਹਾਡੇ ਪੈਸੇ ਆ, ਪਰ ਤੁਹਾਨੂੰ ਦੇਣੇ ਹੁਣ ਸ਼ੁਰੂ ਕੀਤੇ ਆ। ਪਝੱਤਰ ਸਾਲਾਂ ਦਾ ਸਫ਼ਰ ਸੀਗਾ ਜਿਹੜਾ ਗਲਤ ਰਾਹ ਤੁਰ ਪਏ ਆਪਾਂ, ਰਾਹ ਹੀ ਗਲਤ ਪਝੱਤਰ ਸਾਲ ਤੁਰ ਪਏ ਆ। ਆ ਦੋ ਸਾਲ ਵਾਪਸ ਮੁੜ ਕੇ ਆ ਰਹੇ ਆ, ਦੋਵਾਂ ਸਾਲਾਂ ਦਾ ਗੱਲ ਗਿਣਾ ਰਿਹਾ। ਮੈਂ ਅੱਗੇ ਵੀ ਗੱਲ ਕਰਦਾ, ਜੋ ਮੈਂ ਸਰਕਾਰ ਦੀਆਂ ਗੱਲਾਂ ਗਿਣਾਉਣਾ ਨਾ ਜੀ, ਮੈਨੂੰ ਅੱਧਾ ਘੰਟਾ ਲੱਗਦਾ, ਹਲਕ ਸੁੱਕ ਜਾਂਦਾ, ਗਲਾ ਸੁੱਕ ਜਾਂਦਾ ਬੋਲਦਿਆਂ। ਮੈਂ ਅੱਗੇ ਵੀ ਕਹਿਣਾ, ਮੇਰੇ ਦਾਦਾ ਜੀ ਪੜ੍ਹਾਉਂਦੇ ਵੀ ਸੀਗੇ, ਖੇਤੀ ਆਪ ਕਰਦੇ, ਕੋਈ ਨੌਕਰ ਨਹੀਂ ਰੱਖਿਆ, ਕੋਈ ਮਦਦ ਲਈ ਨਹੀਂ ਬੰਦਾ ਰੱਖਿਆ ਸੀ। ਸਕੂਲੋਂ ਪੜ੍ਹਾ ਕੇ ਆਉਣਾ, ਮੈਨੂੰ ਆਪ ਮੇਰੇ ਅੱਖੀਂ ਦੇਖੀ ਏ, ਆਪਣੇ ਘਰ ਦੇ ਅੰਦਰ ਵੜਦੇ ਆ ਇਦਾਂ ਹੀ ਬਟਨ ਖੋਲ੍ਹਦੇ ਆਉਣਾ, ਇਦਾਂ ਹੀ ਕੱਪੜੇ ਬਦਲਨੇ ਤੇ ਇਦਾਂ ਹੀ ਟਰੈਕਟਰ ਤੇ ਤੁਰੇ ਜਾਂਦੇ ਹੀ ਜਿਹੜਾ ਖਾ ਪੀ ਲੈਣਾ, ਲੱਸੀ ਲੁੱਸੀ ਪੀ ਲੈਣੀ ਤੇ ਇਦਾਂ ਹੀ ਚੜ੍ਹ ਜਾਣਾ ਟਰੈਕਟਰ ਤੇ, ਆਪ ਕਰਨੀ ਖੇਤੀ। ਮੈਂ ਸਾਰੀ ਜ਼ਿੰਦਗੀ ਉਹਨਾਂ ਦੇ ਸਿਰਹਾਣੇ ਇੱਕ ਟਾਰਚ ਪਈ ਦੇਖੀ ਏ। ਜਦੋਂ ਸੌਂਦੇ ਸੀ ਉਹਨਾਂ ਦੇ ਸਿਰਹਾਣੇ ਦੇ ਸੱਜੇ ਪਾਸੇ ਇੱਕ ਪਤਲੀ ਜਿਹੀ ਟਾਰਚ ਪਈ ਹੁੰਦੀ ਸੀਗੀ। ਉਹ ਟਾਰਚ ਕਿਉਂ ਸੀਗੀ?
ਕਿਉਂਕਿ ਉਹ ਟਾਰਚ ਇਹ ਨਿਸ਼ਾਨੀ ਸੀ ਕਿ ਬਿਜਲੀ ਜਿਹੜੀ ਇਹ ਮੋਟਰਾਂ ਦੀ ਰਾਤ ਦੇ ਢਾਈ ਵਜੇ ਆਊ ਜਾਂ ਤਿੰਨ ਵਜੇ, ਮੈਂ ਉੱਠ ਕੇ ਜਾਣਾ, ਵੱਟਾਂ ਤੇ ਲਾਈਟ ਮਾਰਦੇ ਜਾਣਾ, ਕੋਈ ਸੱਪ ਸੁੱਪ ਨਾ ਲੜ ਜੇ ਤੇ ਗਿਰ ਨਾ ਜਾਵਾਂ, ਮੋਟਰ ਚਲਾਉਣ ਜਾਣਾ ਆ। ਇਹ ਪਹਿਲੀ ਸਰਕਾਰ ਆ ਜਿਨੇ ਇੰਨੀ ਅਕਲ ਕੀਤੀ ਏ ਕਿ ਜੇ ਬਾਕੀ ਸਾਰੇ ਜਾਣੇ ਜਿਹੜੇ ਰਾਤਾਂ ਨੂੰ ਸੌਂਦੇ ਤੇ ਕਿਸਾਨ ਕਿਉਂ ਨਾ ਸੌਵੇਂ, ਬਿਜਲੀ ਨਿਰਵਿਘਨ ਦਿਨ ਵੇਲੇ ਦਿੱਤੀ ਆ। ਮੈਂ ਕਈ ਪਿੰਡਾਂ ਜਾ ਕੇ ਇਦਾਂ ਮੀਟਿੰਗਾਂ ਕਰਦਾ, ਮੈਂ ਕਈ ਕੰਮ ਗਿਣਾਏ ਸਰਕਾਰ ਦੇ। ਤੇ ਬਈ ਇੱਕ ਥਾਂ ਇੱਕ ਜ਼ਿਮੀਂਦਾਰ ਨੇ ਮੇਰੇ ਕੋਲ ਮਾਈਕ ਫੜ ਕੇ ਬੋਲਿਆ, ਕਹਿੰਦਾ ਸਰਦਾਰ ਸਾਹਿਬ ਸਾਰੀਆਂ ਗੱਲਾਂ ਬਹੁਤ ਫੈਸਿਲਿਟੀਆਂ ਦੇ ਰਹੀ, ਬਹੁਤ ਵਧੀਆ, ਪਰ ਇੱਕ ਚੀਜ਼ ਜਿਹੜੀ ਮੈਨੂੰ ਬਾਕੀਆਂ ਦਾ ਪਤਾ ਨਹੀਂ, ਪਰ ਇੱਕ ਚੀਜ਼ ਮੈਂ ਜ਼ਰੂਰ ਦੱਸਣੀ ਜਿਹੜੀ ਮੈਨੂੰ ਮਿਲੀ। ਕਹਿੰਦੇ ਮੈਂ ਕੋਈ ਤਗੜਾ ਜ਼ਿਮੀਂਦਾਰਾ ਨਹੀਂ ਕਰਦਾ, ਸਧਾਰਨ ਕਿਸਾਨ ਆ। ਮੇਰਾ ਸਧਾਰਨ ਕਿਸਾਨ ਦਾ ਪੱਚੀ ਹਜ਼ਾਰ ਦਾ ਜਨਰੇਟਰ ਦਾ ਡੀਜ਼ਲ ਬਚਾਇਆ ਸਰਕਾਰ ਨੇ, ਇਸ ਕਰਕੇ ਵੋਟ ਪਾਉਣੀ ਮੈਂ ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਉਹ ਕਹਿੰਦੇ ਇੱਕ ਥਾਂ ਗਿਆ ਪਿੰਡ ਬਾਗਵਾਨਪੁਰ, ਉਹ ਕਹਿੰਦੇ ਸਾਡੇ ਤੇ ਜਨਰੇਟਰਾਂ ਨੂੰ ਖੱਖਰ ਲੱਗ ਗਏ ਆ। ਤੇ ਉਹ ਤੋਂ ਵੱਡੀ ਗੱਲ, ਸਾਡੇ ਆਪ ਕੋ ਤਿੰਨ ਚਾਰ ਜਨਰੇਟਰ ਆ, ਸਾਨੂੰ ਹੱਥੀਆਂ ਨਹੀਂ ਲੱਭਣ ਦੀਆਂ ਜਨਰੇਟਰ ਦੀਆਂ, ਕਿਉਂਕਿ ਕਦੀ ਲੋੜ ਹੀ ਨਹੀਂ ਪਈ ਗੇੜਾ ਦੇਣ ਦੀ। ਅਸਲੀਅਤ ਆ ਇਹ। ਪਿੰਡ 'ਚ ਜਿੱਦਾਂ ਹੁਣ ਫਿਰਦੇ ਆ ਨਾ ਜੀ, ਕੋਈ ਬੰਦਾ ਕੋਈ ਕਾਂਗਰਸੀ ਜਾਂ ਅਕਾਲੀ, ਉਹਨਾਂ ਨੂੰ ਪੁੱਛਿਓ ਕਿ ਜ਼ਿਮੀਂਦਾਰਾ ਜੇ ਕੋਈ ਕਰਦਾ, ਉਹਨੂੰ ਕਹੋ ਤੇਰੀ ਬਿਜਲੀ ਮਾਫ ਨਹੀਂ, ਉਹਨੂੰ ਪੁੱਛੋ, ਉਹਨੂੰ ਪੁੱਛੋ ਤੇਰੀ ਛੇ ਸੌ ਯੂਨਿਟ ਬਿਜਲੀ ਮਾਫ ਆ ਕਿ ਨਹੀਂ। ਮੈਂ ਅੱਗੇ ਵੀ ਗੱਲ ਕਰਦਾ, ਮੈਂ ਇੱਥੇ ਸਪੀਚ ਸੁਣਦਾ ਸੀ, ਵਿੱਚ ਕੋਈ ਮੈਨੂੰ ਦੱਸੇ ਕਿ ਜਦੋਂ ਇਹ ਸੰਗਰੂਰ ਚੱਲ ਗਿਆ, ਜਿਹਨੂੰ ਵੋਟਾਂ ਪਾਈਆਂ, ਜਿਹੜਾ ਐਮਐਲਏ ਬਣਿਆ ਬਣਾਇਆ, ਤੇ ਇਸ ਕਰਕੇ ਕੋਈ ਸਹੂਲਤ ਸਾਨੂੰ ਦਵੇ, ਇਸ ਕਰਕੇ ਥੋੜਾ ਬਣਾਇਆ ਕਿ ਅਸੀਂ ਇਹਨੂੰ ਵੋਟਾਂ ਪਾਈਏ, ਇਹਦੀ ਤਨਖਾਹ ਲੱਗ ਜੇ ਤੇ ਸੰਗਰੂਰ ਚੱਲ ਜਾਵੇ ਗੱਡੀਆਂ ਝੂਟਦਾ। ਬਣਾਇਆ ਇਸ ਕਰਕੇ ਹੀ ਸਾਨੂੰ ਕੋਈ ਸਹੂਲਤ ਦਵੇ। ਇਹ ਕੀ ਕਰਦੇ ਜਦੋਂ ਸਪੀਚ ਕਰਦੇ ਆ, ਸਪੀਚ ਕਰਦੇ ਕੀ ਕਹਿਣਗੇ? ਜੋ ਕੀਤੇ ਹੋਏ ਕੰਮ ਉਹ ਚ ਊਣਤਾਈਆਂ ਕੱਢਣਗੇ। ਕਹਿਣਗੇ ਜੀ ਉਹ ਜਿਹੜਾ ਸਕੂਲ ਬਣਾਇਆ ਉਹ ਐ ਨਹੀਂ ਜੀ, ਫਲਾਣਾ ਜੀ, ਉਹ ਇਹ ਗਲਤੀ। ਇੱਕ ਮੈਨੂੰ ਨਾ ਗੱਲ ਸੁਣਾਈ ਕਿਸੇ ਨੇ, ਕਹਿੰਦੇ ਇੱਕ ਪਿੰਡ 'ਚ ਨਗੋਚੀ ਸੀ ਜਿਹੜਾ ਗਲਤੀਆਂ ਹੀ ਕੱਢਦਾ ਰਹਿੰਦਾ, ਜਿੰਨਾ ਮਰਜ਼ੀ ਚੰਗਾ ਕੰਮ ਕਰਦੇ ਉਹਨੇ ਵਿੱਚ ਗਲਤੀ ਕੱਢ ਦੇਣੀ, ਕੋਈ ਭਲੇ ਵਾਲਾ ਕੰਮ ਕੀਤਾ ਉਹ 'ਚ ਵੀ ਗਲਤੀ ਕੱਢ ਦੇਣੀ। ਸਾਰੇ ਪਿੰਡ ਵਾਲਿਆਂ ਨੇ ਸਲਾਹ ਕੀਤੀ, ਕਹਿੰਦੇ ਯਾਰ ਕੁਛ ਇਦਾਂ ਦਾ ਕਰੀਏ ਜਿਹ 'ਚ ਗਲਤੀ ਨਾ ਕੱਢ ਸਕੇ। ਕਹਿੰਦੇ ਬੜਾ ਲੱਭਿਆ ਤੇ ਕਿਤੋਂ ਪਤਾ ਲੱਗਾ, ਕਹਿੰਦੇ ਇੱਕ ਕੁੱਤਾ ਆ, ਉਹ ਕੁੱਤਾ ਇੰਨੀ ਤੇਜ਼ ਦੌੜਦਾ, ਉਹ ਖੜੇ ਪਾਣੀ ਦੇ ਉੱਤੋਂ ਭੱਜ ਕੇ ਲੰਘ ਜਾਂਦਾ, ਡੁੱਬਦਾ ਨਹੀਂ। ਕਹਿੰਦੇ ਜੀ ਉਹ ਕੁੱਤਾ ਲਿਆਂਦਾ ਉਹਨਾਂ ਨੇ, ਕੁੱਤਾ ਭਜਾਇਆ ਪਾਣੀ ਤੋਂ, ਪਾਣੀ ਤੋਂ ਭੱਜ ਕੇ ਲੰਘ ਗਿਆ। ਉਹਨੂੰ ਕਹਿੰਦੇ ਬਈ ਹੁਣ ਦੱਸ ਇਹਦੇ 'ਚ ਗਲਤੀ ਕੀ ਹੈ, ਨੁਕਸ ਕੱਢ ਕੇ ਦਿਖਾ, ਇਹਦੇ 'ਚ ਕੱਢ। ਕਹਿੰਦਾ ਜਿਹੜਾ ਇਹ ਕੁੱਤਾ ਏਦਾਂ ਭੱਜ ਕੇ ਨਿਕਲਿਆ, ਇਹਦਾ ਮਤਲਬ ਇਹਨੂੰ ਤੈਰਨਾ ਨਹੀਂ ਆਉਂਦਾ ਤਾਂ ਭੱਜ ਕੇ ਨਿਕਲਿਆ, ਉਹ 'ਚ ਵੀ ਗਲਤੀ ਕੱਢਤੀ। ਇਹਨਾਂ ਦਾ ਹਾਲ ਉਹ ਆ, ਕਹਿਣ ਦਾ ਮਤਲਬ ਆਪ ਕੰਮ ਨਹੀਂ ਕਰਨਾ, ਤੇ ਦੂਜੇ ਦੇ ਕੀਤੇ ਕੰਮ ਦੇ ਵਿੱਚ ਨੁਕਸ ਕੱਢਣੇ। ਆਪਣੀ ਸਪੀਚ 'ਚ ਆਪਣੇ ਕੰਮ ਨਹੀਂ ਗਿਣਾਉਂਦੇ, ਜਾਂ ਤਾਂ ਨੁਕਸ ਕੱਢੀ ਜਾਣੇ ਦੂਜੇ ਦੇ, ਜਾਂ ਫਿਰ ਆਪਣੇ ਘਰ ਦੇ ਹੀ ਗੀਤ ਗਾਈ ਜਾਣੇ, ਆਪਣੇ ਬਾਪੂ ਬਾਰੇ ਕਹੀ ਜਾਣਾ, ਮੇਰੇ ਬਾਪੂ ਨੇ ਤਿਹਾੜ ਜੇਲ੍ਹ ਕੱਟੀ, ਉਹਨਾਂ ਨੇ ਅਗਰਤਾਲਾ ਜੇਲ੍ਹ 'ਚ ਰੱਖਿਆ, ਮੇਰੇ ਨਾਲ ਬਹੁਤ ਧੱਕਾ ਹੋਇਆ। ਧੱਕਾ ਮੇਰੇ ਨਾਲ ਨਹੀਂ, ਇਹ ਤੁਹਾਡੇ ਨਾਲ ਆ, ਤੇ ਤੁਸੀਂ ਪੰਜਾਹ ਸਾਲਾਂ ਤੋਂ ਸਾਡੇ ਨਾਲ ਜੁੜੇ, ਇਸ ਕਰਕੇ ਜੁੜੇ ਰਹੋ। ਮੈਂ ਕਹਿੰਦਾ ਜੀ ਉਹ ਧੱਕਾ ਉਹਨਾਂ ਦੇ ਨਾਲ ਨਹੀਂ, ਧੱਕਾ ਤੇ ਉਹਨਾਂ ਤੁਹਾਡੇ ਨਾਲ ਕੀਤਾ ਪੰਜਾਹ ਸਾਲ। ਪੰਜਾਹ ਸਾਲ ਰਹੇ, ਦਿੱਤਾ ਕੀ ਏ? ਗੱਲਾਂ ਦਾ ਕੜਾਹ, ਗੱਲਾਂ ਦਾ ਕੜਾਹ ਛਕਾਉਂਦੇ ਆ। ਅੱਗੋਂ ਮੁੰਡਾ ਵੀ ਤਿਆਰ ਆ, ਉਹ ਅੱਗੋਂ ਜਾ ਕੇ ਪਿੰਡ ਪਿੰਡ ਕਹਿੰਦਾ ਕਹਿੰਦਾ ਬੀਬੀਓ ਤੁਹਾਡਾ ਨਾ ਇਹਨਾਂ ਨੇ ਹਜ਼ਾਰ ਹਜ਼ਾਰ ਮਹੀਨੇ ਦਾ ਦੇਣਾ ਸੀ, ਉਹ ਪੱਚੀ ਹਜ਼ਾਰ ਬਣ ਗਿਆ, ਉਹ ਨਹੀਂ ਦਿੱਤਾ। ਹੁਣ ਕਹਿ ਬੇਅਕਲ ਏ, ਬੜੀ ਗੱਲ ਸਮਝਣ ਵਾਲੀ ਏ ਕਿ ਬਿਜਲੀ ਦੇ ਜਿਹੜੇ ਬਿੱਲ ਆ ਨਾ ਜੀ, ਉਹ ਬਿੱਲ ਦੇ ਕਨੈਕਸ਼ਨ ਬੰਦਿਆਂ ਦੇ ਨਾਂ ਤੇ ਜ਼ਿਆਦਾ, ਬੀਬੀਆਂ ਦੇ ਘੱਟ ਆ। ਤੇ ਜਿਹੜਾ ਬਿਜਲੀ ਦਾ ਬਿੱਲ ਦਾ ਹਿਸਾਬ ਲਾਓ, ਮਹੀਨੇ ਦਾ ਤਿੰਨ ਚਾਰ ਹਜ਼ਾਰ ਰੁਪਇਆ ਬਣ ਜਾਂਦਾ। ਸਰਕਾਰ ਚਾਹੁੰਦੀ ਅੱਧਾ ਵਰਗ ਤੇ ਉੱਦਾਂ ਬੰਦਿਆਂ ਦਾ ਬਾਹਰ ਕੱਢ ਦਿਓ, ਬੀਬੀਆਂ ਤੇ ਹੈ ਹੀ ਆਬਾਦੀ ਚ ਅੱਧੀਆਂ, ਤੇ ਇੱਕ ਨਾਲੇ ਦੇਣਾ ਵੀ ਹਜ਼ਾਰ ਸੀ, ਬਿਜਲੀ ਦਾ ਬਿੱਲ ਤਾਂ ਤਿੰਨ ਚਾਰ ਹਜ਼ਾਰ ਆ। ਸੋ ਸਰਕਾਰ ਨੇ ਉਹ ਸਹੂਲਤ ਪਹਿਲਾਂ ਦਿੱਤੀ ਏ ਜਿਹੜੀ ਮੋਟੀ, ਜਿਹਦਾ ਜ਼ਿਆਦਾ ਫਾਇਦਾ ਹੋਵੇ। ਤੇ ਜਿਹੜਾ ਆ ਜਿਹੜਾ ਹਜ਼ਾਰ ਰੁਪਇਆ ਵੀ ਹੈ ਨਾ ਜੀ, ਆ ਚੋਣ ਜਾਬਤਾ ਮੁੱਕਣਾ, ਇਹ ਵੀ ਕਰ ਦੇਣਾ। ਵਾਅਦੇ ਤੇ ਉਹ ਅਸੀਂ ਪੂਰੇ ਕਰ ਰਹੇ ਜਿਹੜੇ ਨਹੀਂ ਕੀਤੇ, ਜਿਹੜੇ ਕੀਤੇ ਉਹ ਤੇ ਕਰਾਂਗੇ ਹੀ। ਮੈਨੂੰ ਹੁਣ ਚੇਤਾ, ਮੈਂ ਪਿੰਡ ਲੰਮੇ ਸੀ, ਉੱਥੇ ਬੀਬੀਆਂ ਬੈਠੀਆਂ ਤੇ ਮੈਨੂੰ ਵਿੱਚ ਨਾ ਆਧਾਰ ਕਾਰਡ ਦਿਖਾਉਣ, ਮੈਨੂੰ ਨਾ ਮਨ 'ਚ ਹੋਵੇ, ਮੈਂ ਕਿਹਾ ਇਹਨਾਂ ਦਾ ਕੋਈ ਕੰਮ ਹੋਣਾ ਜਿਹੜਾ ਇਹਨਾਂ ਮੈਨੂੰ ਦੱਸਣਾ ਆ, ਕਾਹਲੀ ਹੈ ਕਿ ਸਪੀਚ ਖਤਮ ਕਰੇ, ਮੈਨੂੰ ਅੰਦਰੋਂ ਕਾਹਲੀ ਹੋਵੇ ਕਿ ਮੈਂ ਵੀ ਖਤਮ ਕਰਾਂ, ਮੈਂ ਸੁਣਾ ਕੀ ਕੰਮ ਆ। ਤੇ ਉਹ ਮੈਨੂੰ ਕਹਿਣ, ਮੈਂ ਤੈਨੂੰ ਤਾਂ ਦਿਖਾਉਂਦੀ ਸੀ ਕਿ ਕਹਿੰਦੇ ਇਹਨਾਂ ਨੂੰ ਇਹ ਦੱਸ ਕਿ ਮੇਰਾ ਸਫ਼ਰ ਮੁਫਤ ਆ। ਉਹਨਾਂ ਮੈਨੂੰ ਇੱਕ ਟਿਕਟ ਕੱਢੀ ਏਸੀ ਬੱਸ ਦੀ ਤੇ ਮੇਰੀ ਜੇਬ 'ਚ ਪਾਤੀ, ਕਹਿੰਦੇ ਪਿੰਡ ਪਿੰਡ ਜਾ ਕੇ ਹੁਣ ਦਿਖਾਈ। ਸੋ ਇਹ ਗੱਲ ਆ ਕਿ ਕੰਮ ਕੀਤੇ, ਪਹਿਲਾਂ ਨਹੀਂ ਕੀਤੇ, ਜਦੋਂ ਕੰਮ ਹੀ ਨਹੀਂ ਕਰਨਾ ਤਾਂ ਗਲਤੀ ਕੀ ਕੱਢਣੀ। ਤੇ ਰਹੀ ਗੱਲ ਹੁਣ ਉਹ ਮੈਂ ਦੱਸਣਾ ਜਿਹੜਾ ਇਹ ਗੀਤ ਗਾਉਂਦੇ ਆਪਣੇ ਪਿਤਾ ਦੇ ਕਿ ਉੱਥੇ ਜੇਲ੍ਹ ਕੱਟੀ, ਇੱਥੇ ਜੇਲ੍ਹ ਕੱਟੀ, ਕੋਈ ਅਹਿਸਾਨ ਨਹੀਂ ਕੀਤਾ ਤੁਹਾਡੇ ਤੇ। ਮੈਂ ਅੱਗੇ ਵੀ ਗੱਲ ਕਰਦਾ, ਅਹਿਸਾਨ ਨਹੀਂ ਕੀਤਾ। ਜਦੋਂ ਚੁਰਾਸੀ ਦਾ ਵੇਲਾ ਸੀ ਤਾਂ ਇਹੀ ਸੁਖਜਿੰਦਰ ਸਿੰਘ ਸੀ, ਉਹਦੇ ਚੋਂ ਤੇਜਾ ਸਿੰਘ ਸਮੁੰਦਰੀ ਹਾਲ ਆ, ਉਹਦੇ ਵਿੱਚ ਮੇਰੇ ਪਿਤਾ ਜੀ ਵੀ ਬੈਠੇ ਸੀ। ਉਹ ਜਿਹੜੀ ਖਲਕਤ ਇੰਨੀ ਜਨਤਾ ਬੈਠੀ ਸੀ, ਉਹਦੇ ਚ ਮੇਰੇ ਪਿਤਾ ਰਣਜੀਤ ਸਿੰਘ ਰਾਣਾ ਵੀ ਬੈਠੇ ਸੀ। ਉੱਥੇ ਸਪੀਚ ਕਰਦਿਆਂ ਕਹਿੰਦੇ, ਦੱਸੋ ਜੀ ਖਾਲਿਸਤਾਨ ਲੈਣ ਲਈ ਕੌਣ ਕੌਣ ਤਿਆਰ ਆ? ਸਾਰੇ ਕਹਿੰਦੇ ਅਸੀਂ। ਉਹ ਕਹਿੰਦਾ ਐ ਨਹੀਂ ਗੱਲ ਬਣਨੀ, ਸ਼ਹੀਦੀਆਂ ਦੇਣੀਆਂ ਪੈਣੀਆਂ ਆ। ਹੁਣ ਦੱਸੋ ਸ਼ਹੀਦੀਆਂ ਦੇਣ ਲਈ ਕੌਣ ਤਿਆਰ ਆ? ਸਾਰੇ ਕਹਿੰਦੇ ਜੀ ਜੈਕਾਰਾ ਲੱਗਾ ਅਸੀਂ। ਉਹ ਸਾਰੇ ਹੀ ਸ਼ਹੀਦ ਹੋ ਗਏ ਜੀ, ਸਾਰੇ ਹੀ ਸ਼ਹੀਦ ਹੋ ਗਏ। ਮੇਰੇ ਪਿਤਾ ਜੀ ਤਾਂ ਬਚ ਗਏ, ਬਾਪੂ ਪੜ੍ਹਿਆ ਲਿਖਿਆ ਸੀ, ਜਿੱਥੇ ਫੜ ਕੇ ਲੈ ਕੇ ਗਏ ਸੀ ਉੱਥੇ ਜਿਹੜਾ ਕੋਈ ਇੰਸਪੈਕਟਰ ਸੀ, ਉਹ ਸਾਡੇ ਕਿਸੇ ਹਲਕੇ ਨਡਾਲੀ ਪਿੰਡ ਦਾ, ਉਹ ਕਹਿੰਦਾ ਐਸ ਐਚ ਓ ਨੂੰ, ਕਹਿੰਦਾ ਮੁੰਡਾ ਨਾ ਮਾਰਦੀ, ਬਾਪੂ ਬੜੀ ਜਿਹੜੀ ਸਖਤ ਹੱਡੀ ਹੈ, ਪੜ੍ਹਿਆ ਲਿਖਿਆ, ਦਿੱਲੀ ਤੱਕ ਲਿੰਕ ਆ ਇਹਨਾਂ ਦੇ, ਮੁੰਡਾ ਮਾਰਤਾ ਸਾਰੀ ਉਮਰ ਦੇ ਲੈਣੇ ਤੇ ਦੇਣੇ ਪੈ ਜਾਣੇ, ਇਸ ਕਰਕੇ ਬਚ ਗਏ। ਨਾਲ ਦੇ ਪੰਜ ਜਣੇ ਮਾਰਤੇ ਸੀਗੇ ਮੇਰੇ ਪਿਤਾ ਦੇ।
ਸਾਰੇ ਹੀ ਮਾਰਤੇ। ਤੇ ਜਿਹੜਾ ਉਕਸਾਉਂਦਾ ਸੀਗਾ ਮਾਈਕ ਤੇ ਕਿ ਹਥਿਆਰ ਚੱਕੋ ਖਾਲਿਸਤਾਨ ਲੈਣਾ ਆ, ਉਹ ਆਪ ਚੁੱਪ ਚਪੀਤੇ ਜੇਲ੍ਹ ਚਲ ਗਿਆ। ਉਹ ਜੇਲ੍ਹ ਆਪਣੀ ਜਾਨ ਬਚਾਉਣ ਲਈ ਗਿਆ, ਕਿਉਂਕਿ ਜਿਹੜਾ ਜੇਲ੍ਹ ਨਹੀਂ ਜਾ ਰਿਹਾ ਸੀ ਉਹ ਸਾਰੇ ਹੀ ਮਰ ਗਏ। ਜੇਲ੍ਹ ਇਹੋ ਜਿਹੀ ਥਾਂ ਸੀ ਜਿੱਥੇ ਜਾਨ ਬਚਦੀ ਸੀ, ਕਿਉਂਕਿ ਉੱਥੇ ਕੋਈ ਵੀ ਖਾੜਕੂਵਾਦ ਆ ਕੇ ਮਾਰਦਾ ਨਹੀਂ ਸੀ ਤੁਹਾਨੂੰ। ਉੱਥੇ ਪੁਲਿਸ ਵਾਲਾ ਤੁਹਾਨੂੰ ਮਾਰ ਹੀ ਨਹੀਂ ਸਕਦਾ ਸੀ, ਕਿਉਂਕਿ ਲੀਗਲ ਖਾਤੇ ਤੇ ਚੜ੍ਹੇ ਆ। ਇਸ ਕਰਕੇ ਜੇਲ੍ਹ ਗਿਆ ਆਪਣੀ ਜਾਨ ਬਚਾਉਣ ਲਈ। ਜੇਲ੍ਹ ਦਾ ਸਮਾਂ ਨਿਕਲਿਆ, ਜਿਹਦੇ ਖਿਲਾਫ ਬੋਲਦੇ ਸੀ ਜਿਸ ਪਾਰਟੀ ਦੇ, ਉਸੇ ਪਾਰਟੀ 'ਚ ਦੋਨੇ ਪਿਓ ਪੁੱਤ ਸ਼ਾਮਲ ਹੋ ਗਏ। ਤੇ ਉਸੇ ਪਾਰਟੀ ਤੋਂ ਸੁਖਪਾਲ ਖਹਿਰਾ ਵੋਟ ਮੰਗਿਆ ਕਰੇ। ਉਦੋਂ ਕਿਸਮਤ ਮਾੜੀ ਕਿ ਉਦੋਂ ਕੈਮਰੇ ਨਹੀਂ ਹੁੰਦੇ ਸੀ ਮੋਬਾਈਲਾਂ 'ਚ, ਫੇਸਬੁੱਕ ਨਹੀਂ ਹੁੰਦੀ ਸੀ। ਲੋਕੀ ਇਹਨਾਂ ਨੂੰ, ਮੈਨੂੰ ਹੁਣ ਬਜ਼ੁਰਗਾਂ ਤੋਂ ਸੁਣਦਾ, ਕਹਿੰਦੇ ਕੈਂਚੀਆਂ ਦਿੰਦੇ ਸੀ ਸੁਖਪਾਲ ਖਹਿਰੇ ਨੂੰ ਕਿ ਵੋਟ ਤੇ ਬਾਅਦ ਦੀ ਗੱਲ ਆ, ਕੈਂਚੀ ਰੱਖ ਗਿਫਟ ਆ, ਜਿਹੜੀ ਦਾੜੀ ਤੂੰ ਆਪਣੀ ਮੁੰਨੀ ਏ, ਆਪਣੇ ਵਾਲ ਮੁੰਨੇ ਆ, ਸਾਡੇ ਵੀ ਮੁੰਦੇ, ਜਿਹੜਾ ਸਾਡੇ ਸਿਰ ਸੁਆਹ ਪਾਈ ਤੁਸੀਂ, ਸਾਡੇ ਮੁੰਡੇ ਮਰਾ ਕੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲਟਾ ਕੇ, ਸਾਨੂੰ ਭੜਕਾ ਕੇ, ਸਾਨੂੰ ਅੱਗੇ ਲਾ ਕੇ, ਸਾਡੇ ਮਰਾ ਕੇ ਆਪ ਉਸੇ ਦੇ ਝੋਲੀ ਜਾ ਬੈਠੇ ਜਿਨ੍ਹਾਂ ਨੇ ਮਾਰਿਆ। ਤੇ ਉਹ ਮਾਈਕ ਤੇ ਜਦੋਂ ਸੁਖਜਿੰਦਰ ਸਿੰਘ ਬੋਲਦਾ ਸੀ ਨਾ ਜੀ, ਉਹ ਕਿਹਦੇ ਖਿਲਾਫ ਬੋਲਦਾ ਸੀ? ਉਹ ਇੰਦਰਾ ਗਾਂਧੀ ਦੇ, ਜਿਹੜੀ ਸੈਂਟਰ 'ਚ ਸੀ। ਪੰਜਾਬ 'ਚ ਮੁੱਖ ਮੰਤਰੀ ਕੌਣ ਸੀ? ਦਰਬਾਰਾ ਸਿੰਘ। ਦਰਬਾਰਾ ਸਿੰਘ ਉਹੀ ਏ ਜਿਹਨੇ ਪਾਣੀਆਂ ਦਾ ਸੌਦਾ ਕੀਤਾ, ਜਿਹਨੇ ਐਸ ਵਾਈ ਐਲ ਵਾਲਾ ਜਿਹੜਾ ਆਪਣੀ ਲੜਾਈ ਚੱਲਦੀ ਹਰਿਆਣੇ ਨਾਲ ਬਾਕੀ ਥਾਵਾਂ ਤੇ, ਉਹਦੇ ਕਰਕੇ ਚੱਲਦੀ। ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਉਹਦੇ ਕਰਕੇ ਜਾਂਦਾ, ਉਹਨੇ ਸਾਈਨ ਕਰਕੇ ਦਿੱਤੇ ਇੰਦਰਾ ਗਾਂਧੀ ਨੂੰ ਖੁਸ਼ ਕਰਨ ਲਈ। ਪਤਾ ਜੀ? ਤੇ ਤੁਹਾਨੂੰ ਇਹ ਪਤਾ ਦਰਬਾਰਾ ਸਿੰਘ ਦੇ ਘਰੇ ਜਿਹੜੀ ਹੈ, ਜਿਹੜਾ ਉਹਦਾ ਪੋਤਰਾ ਆ, ਉਹਦੇ ਘਰੇ ਕੁੜੀ ਸੁਖਪਾਲ ਖਹਿਰੇ ਦੀ ਵਿਆਹੀ ਹੈ ਉਹਦੇ ਪੋਤਰੇ ਨਾਲ। ਤੁਹਾਨੂੰ ਕਹੀ ਜਾਂਦਾ ਪਹਿਲਾਂ ਬਾਪੂ ਕਹਿੰਦਾ ਸੀ ਸ਼ਹੀਦੀਆਂ ਦੇਣ ਲਈ ਤਿਆਰ ਹੋ ਜਾਓ, ਸੁਖਪਾਲ ਖਹਿਰੇ ਦੀ ਵੀਡੀਓ ਦਿਖਾ ਦੇਣਾ ਜਿਹੜਾ ਕਹਿੰਦਾ ਸਾਡੀਆਂ ਲਾਸ਼ਾਂ ਤੋਂ ਪਾਣੀ ਜਾਊ। ਦੱਸੋ ਜੀ, ਚੁਰਾਸੀ ਦੇ ਵੇਲੇ ਸੁਖਪਾਲ ਖਹਿਰਾ ਰਾਮਗੜ੍ਹ ਵਾਲੇ ਦੇ ਪਰਿਵਾਰ ਚੋਂ ਕਿੰਨੀਆਂ ਲਾਸ਼ਾਂ ਗਈਆਂ ਦੱਸੋ? ਇੱਕ ਵੀ ਨਹੀਂ, ਝਰੀਟ ਵੀ ਨਹੀਂ ਆਈ। ਤੇ ਜਿਹੜੇ ਉਹ ਮੰਗਦਾ ਸੀਗਾ ਕੁਰਬਾਨੀਆਂ ਤੇ ਮੁੰਡਾ ਤਾਜ਼ੀਆਂ ਮੰਗੀ ਜਾਂਦਾ ਸੁਖਪਾਲ ਖਹਿਰਾ, ਤੇ ਫਿਰ ਆਪਣੀ ਕੁੜੀ ਉਸ ਗੱਦਾਰ ਪਰਿਵਾਰ ਦੇ ਵਿੱਚ ਕਿਉਂ ਵਿਆਹਤੀ ਜਿਹਨੇ ਪਾਣੀ ਦਿੱਤਾ? ਤੁਹਾਨੂੰ ਕਹਿੰਦਾ ਪਾਣੀ ਦੀ ਲੜਾਈ ਲੜੋ, ਜਿਹਨੇ ਪਾਣੀ ਦਾ ਸੌਦਾ ਕੀਤਾ ਉਹਦੇ ਘਰੇ ਕੁੜੀ ਵਿਆਹਤੀ। ਕਿਉਂ? ਕਿਉਂਕਿ ਉਹ ਸੀਐਮ ਆ, ਸੀਐਮ ਰਿਹਾ, ਉਹ ਕੋਲ ਪੈਸੇ ਬਹੁਤ, ਕੁੜੀ ਸੁੱਖ ਸਹੂਲਤਾਂ ਮਾਣੂਗੀ। ਤੇ ਮੇਰਾ ਉਹਨਾਂ ਤੋਂ ਇਹ ਸਵਾਲ ਆ, ਜਿਨ੍ਹਾਂ ਦੇ ਮੁੰਡੇ ਮਰ ਗਏ ਤੇ ਜਿਨ੍ਹਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਜਿਹੜੀਆਂ ਉਹ ਇੱਜ਼ਤਾਂ ਪੱਤਾਂ ਲੁੱਟੀਆਂ ਗਈਆਂ, ਕੀ ਗੱਲ ਉਹਨਾਂ ਦਾ ਹੱਕ ਨਹੀਂ ਸੀ ਉਹ ਚੰਗਾ ਜੀਵਨ ਜੀਂਦੇ? ਸੋ ਇਸ ਤਰੀਕੇ ਨਾਲ ਮੂਰਖ ਬਣਾਉਂਦੇ ਆ। ਇਹ ਚੀਜ਼ਾਂ ਬਹੁਤ ਖਿਆਲ ਕਰਨ ਵਾਲੀਆਂ। ਇਹ ਜਦੋਂ ਵੀ ਆਉਣ, ਉਹ ਪਿੰਡ ਦੇ ਵਿੱਚ ਵੀ ਕੋਈ ਕਾਂਗਰਸੀ ਜਾਂ ਅਕਾਲੀ ਆਵੇ ਨਾ ਕਹਿਣ ਵੋਟ ਦਾ, ਇੱਕ ਸਵਾਲ ਜ਼ਰੂਰ ਪੁੱਛਿਓ ਮੇਰੇ ਵੱਲੋਂ ਕਿ ਸਹੁੰ ਖਾ ਕੇ ਦੱਸ ਤੇਰਾ ਛੇ ਸੌ ਯੂਨਿਟ ਬਿਜਲੀ ਬਿੱਲ ਮਾਫ ਆ ਕਿ ਨਹੀਂ ਮਾਫ, ਇਹ ਜ਼ਰੂਰ ਪੁੱਛਿਓ। ਤੇ ਰਹੀ ਗੱਲ ਇੱਕ ਜੂਨ ਦੀ, ਪੰਜ ਨੰਬਰ ਬਟਨ ਆ ਜੀ ਝਾੜੂ ਦਾ, ਉਹਨੂੰ ਨੱਪਣ ਲੱਗਿਆ ਮਾਣ ਮਹਿਸੂਸ ਕਰਿਓ, ਉਹ ਕੋਈ ਛੋਟੀ ਗੱਲ ਨਹੀਂ, ਕਿਉਂਕਿ ਇਹੀ ਕੰਮ ਕਰਨ ਲਈ ਸਾਡਾ ਇਤਿਹਾਸ ਇਹ ਦਰਸਾਉਂਦਾ ਸੀ, ਲੜਾਈਆਂ ਲੜੀਆਂ, ਜਾਨਾਂ ਗਵਾਈਆਂ, ਕਿਰਪਾਨਾਂ ਚੱਕਣੀਆਂ ਪਈਆਂ, ਹਥਿਆਰ ਚੱਕਣੇ ਪਏ, ਫਿਰ ਜਾ ਕੇ ਹੱਕ ਮਿਲਦੇ ਸੀ। ਇਹ ਪਹਿਲੀ ਵਾਰੀ ਹੈ ਕਿ ਮੈਂ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਤਲਵਾਰਾਂ ਤਿਆਰ ਰੱਖਿਓ, ਇੱਕ ਜੂਨ ਨੂੰ ਆਪਾਂ ਲੜਾਈ ਲੜਨੀ। ਨਹੀਂ, ਲੜਾਈ ਜਿਹੜੀ ਲੜਨੀ ਉਹ ਵਿਚਾਰਧਾਰਾ ਦੀ ਹੈ, ਸੋਚ ਦੀ, ਕਿ ਸੋਚ ਕਿੰਨਾ ਕੰਮ ਕੀਤਾ ਇਸ ਕਰਕੇ ਵੋਟ ਪਾਉਣੀ, ਕੰਮ ਨੂੰ ਵੋਟ ਪਾਉਣੀ। ਤੇ ਦੂਜੀ, ਜ਼ੋਰ ਕੋਈ ਤਲਵਾਰ ਜਾਂ ਹਥੌੜਾ ਨਹੀਂ ਲੈ ਕੇ ਜਾਣਾ, ਉਂਗਲ ਆ ਜਿੰਨਾ ਕੁ ਜ਼ੋਰ ਆ ਪੱਖਾ ਚਲਾਉਣ ਤੇ ਲੱਗਾ, ਬਟਨ ਨੱਪਣ ਤੇ, ਇੰਨਾ ਕੁ ਲੱਗਣਾ, ਕੋਈ ਖਾਸ ਜ਼ੋਰ ਨਹੀਂ ਲੱਗਣਾ। ਸਾਰਿਆਂ ਨੂੰ ਕਿਉਂਕਿ ਉਦੋਂ ਨਿਕਲਣ, ਇਹ ਤੁਹਾਡੀ ਆਪਣੀ ਲੜਾਈ ਏ, ਇਹਦੇ 'ਚ ਕਿਸੇ ਦਾ ਕੋਈ ਨਿੱਜੀ ਸਵਾਰਥ ਨਹੀਂ। ਜੇ ਕੋਈ ਸਵਾਲ ਜਵਾਬ ਹੈ ਪਿੰਡ ਦੇ ਕੀਤੇ ਕੰਮਾਂ ਦਾ, ਜਿਹੜਾ ਜਿਹੜਾ ਕਰਨਾ ਮੈਨੂੰ ਦੱਸਿਓ ਜੀ। ਸਾਡੀ ਸਰਕਾਰ ਕੋ ਉਹ ਪੁਰਾਣਾ ਡਰਾਮਾ ਨਿਗਾ ਕਿ ਪੈਸੇ ਹੈ ਨਹੀਂ, ਪੈਸੇ ਹੈਗੇ, ਹਰ ਕੰਮ ਹੋਊਗਾ। ਇਹ ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।